ਗੁਰੂ ਅਰਜਨ ਦੇਵ ਜੀ ਨੂੰ ਹੀ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ ਕਿ ਉਹਨਾਂ ਤੋਂ ਪਹਿਲਾਂ ਕਦੀ ਕੋਈ ਸ਼ਹੀਦ ਨਹੀਂ ਹੋਇਆ ਸ਼ਹੀਦ ਲਫ਼ਜ਼ ਦੇ ਕੀ ਅਰਥ ਨੇ ਤੇ ਕਿਵੇਂ ਸਿੱਖਾਂ ਨੇ ਇਸ ਲਫ਼ਜ਼ ਨੂੰ ਬਣਦਾ ਹੋਇਆ ਸਨਮਾਨ ਦਿੱਤਾ ਹੈ ਕੌਣ ਸੀ ਸ਼ੇਖ ਅਹਿਮਦ ਸਰਹੰਦੀ ਜਿਹਦੇ ਨਾਮ ਦੇ ਉੱਪਰ ਸਰਹੰਦ ਦਾ ਨਾਮ ਰੱਖਿਆ ਗਿਆ ਹੈ ਤੇ ਗੁਰੂ ਸਾਹਿਬ ਦੀ ਸ਼ਹੀਦੀ ਦੇ ਵਿੱਚ ਇਹਦਾ ਕੀ ਰੋਲ ਸੀ ਉਹ ਕਿਹੜੇ ਝੂਠੇ ਇਲਜ਼ਾਮ ਸਨ ਜਿਨ੍ਹਾਂ ਦਾ ਬਹਾਨਾ ਬਣਾ ਕੇ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ ਕੌਣ ਸਨ ਉਹ ਪੰਜ ਸਿੱਖ ਜੋ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਉਹਨਾਂ ਦੇ ਨਾਲ ਸਨ ਤਤੀ ਤਵੀ ਤੇ ਬੈਠਣ ਤੋਂ ਇਲਾਵਾ ਉਹ ਕਿਹੜੇ ਤਸੀਹੇ ਸਨ ਜੋ ਗੁਰੂ ਸਾਹਿਬ ਨੂੰ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਦਿੱਤੇ ਗਏ ਸਨ ਗੁਰੂ ਸਾਹਿਬ ਦੇ ਸੀਸ ਤੇ ਤਤੀ ਰੇਤ ਪਾਉਣ ਵਾਲਾ ਜ਼ਾਲਮ ਕੌਣ ਸੀ ਜਹਾਂਗੀਰ ਤੇ ਚੰਗੇਜ਼ ਖਾਨ ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਅੱਜ ਦੀ ਵੀਡੀਓ ਸਮਰਪਿਤ ਹੈ ਜੀ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਹੀਦੀ ਨੂੰ ਤੇ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਗੁਰੂ ਸਾਜ ਜੀ ਦੀ ਸ਼ਹੀਦੀ ਦੀ ਸ਼ਹੀਦੀ ਦੇ ਪਿੱਛੇ ਦੇ ਕਾਰਨਾਂ ਦੀ ਉਹ ਕਾਰਨ ਜੋ ਗਾਇਬ ਗਾਇ ਸਾਡੀ ਅੱਖੋਂ ਪਰੋਖੇ ਰਹਿ ਜਾਂਦੇ ਨੇ ਜੋ ਸਾਨੂੰ ਕਦੀ ਦੱਸੇ ਹੀ ਨਹੀਂ ਜਾਂਦੇ ਜਾਂ ਇਦਾਂ ਕਹਿ ਲਈਏ ਕਿ ਅਸੀਂ ਕਦੀ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ ਸੋ ਬੇਨਤੀ ਆ ਕਿ ਵੀਡੀਓ 'ਚ ਅਖੀਰ ਤੱਕ ਬਣੇ ਰਹੋ ਮੈਂ ਦਾਵਾ ਕਰਦਾ ਕਿ ਜਿਹੜਾ ਇਤਿਹਾਸ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਪਤਾ ਲੱਗੂਗਾ ਸ਼ਾਇਦ ਉਹ ਤੁਸੀਂ ਪਹਿਲਾਂ ਕਦੀ ਸੁਣਿਆ ਹੋਊਗਾ ਆਪਾਂ ਸਾਰੇ ਜਾਣਦੇ ਆ ਕਿ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਤੇ ਜਿੱਥੇ ਇਹ ਸ਼ਹੀਦੀ ਦਿਹਾੜੇ ਤੇ ਆਪਾਂ ਗੁਰੂ ਸਾਹਿਬ ਨੂੰ ਯਾਦ ਕਰਨਾ ਹੈ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨਾ ਹੈ ਉੱਥੇ ਹੀ ਮੈਂ ਚਾਹੁੰਦਾ ਸੀ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਜੋ ਸ਼ਹੀਦ ਸ਼ਬਦ ਹੈ ਨਾ ਇਹਦੇ ਮਤਲਬ ਦੀ ਗੱਲ ਕਰੀਏ ਕਿ ਇਹਦਾ ਅਰਥ ਕੀ ਆ ਸ਼ਹਾਦਤ ਦਾ ਅਰਥ ਕੀ ਆ ਕੌਣ ਹੁੰਦਾ ਹੈ ਸ਼ਹੀਦ ਆਮ ਮੌਤ ਤੇ ਸ਼ਹਾਦਤ ਇਹਨਾਂ ਦੋਵਾਂ ਦੇ ਵਿਚਲਾ ਫਰਕ ਕੀ ਆ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਨਾ ਉਹ ਕਿੰਨੀ ਮਹਾਨ ਆ ਕਿਉਂ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਆ ਸ਼ਹੀਦ ਸ਼ਬਦ ਜਿਹੜਾ ਹੈ ਨਾ ਇਹ ਅਰਬੀ ਭਾਸ਼ਾ ਦਾ ਸ਼ਬਦ ਹੈ ਯਾਨੀ ਕਿ ਇੱਕ ਇਸਲਾਮਿਕ ਸ਼ਬਦ ਹੈ ਸ਼ਹੀਦ ਦਾ ਅਰਥ ਹੁੰਦਾ ਹੈ ਗਵਾਹ ਤੇ ਸ਼ਹਾਦਤ ਦਾ ਅਰਥ ਹੁੰਦਾ ਹੈ ਗਵਾਹੀ ਦੇਣ ਵਾਲਾ ਉਹ ਗਵਾਹ ਜੋ ਧਰਤੀ ਉੱਪਰ ਹੋ ਜ਼ੁਲਮਾਂ ਦਾ ਅਤਿਆਚਾਰਾਂ ਦਾ ਜ਼ਬਰ ਜਹਾਨ ਦਾ ਗਵਾਹ ਬਣਦਾ ਏ ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਉਸ ਅੱਲਾ ਦੇ ਦਰਬਾਰ ਦੇ ਵਿੱਚ ਉਸ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਸ਼ਹੀਦ ਸ਼ਹੀਦ ਜਾਂ ਸ਼ਹਾਦਤ ਬੇਸ਼ੱਕ ਇਹ ਇਸਲਾਮਿਕ ਸ਼ਬਦ ਨੇ ਪਰ ਇਸਲਾਮ ਦੇ ਵਿੱਚ ਜਿੰਨੀ ਕਿ ਮੇਰੀ ਸਟੱਡੀ ਆ ਉਸ ਮੁਤਾਬਕ ਇਸਲਾਮ ਦੇ ਵਿੱਚ ਇਹ ਸ਼ਬਦ ਜਿਹੜੇ ਪੈਰਾਮੀਟਰਸ ਆ ਉਹ ਬਹੁਤ ਛੋਟੇ ਆ ਇਹ ਸ਼ਬਦ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆ ਬਹੁਤ ਮਹਾਨ ਆ ਤੇ ਮੈਨੂੰ ਲੱਗਦਾ ਕਿ ਇਹ ਸ਼ਬਦ ਨੂੰ ਜਿਹੜੀ ਅਸਲ ਪਛਾਣ ਦਿੱਤੀ ਆ ਉਹ ਦਿੱਤੀ ਆ ਸਿੱਖਾਂ ਨੇ ਕਿਵੇਂ ਉਹਦੀ ਆਪਾਂ ਚਾਹੀਤੀ ਇਤਿਹਾਸ ਚ ਮਾਰ ਲੈਨੇ ਆ ਤੇ ਇਹਦੇ ਨਾਲ ਆਪਾਂ ਨੂੰ ਇੱਥੇ ਇਹ ਵੀ ਗੱਲ ਸਪਸ਼ਟ ਹੋ ਜੂਗੀ ਕਿ ਕਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਨੇ ਜੰਗ ਦੇ ਮੈਦਾਨ ਦੇ ਵਿੱਚ Hazrat Muhammad Saab ਦਾ ਮੁਕਾਬਲਾ ਹੁੰਦਾ ਹੈ Umaid bin Kumayya ਦੇ ਨਾਲ Umaid bin Kumayya ਆਪਣੀ ਤਲਵਾਰ ਦਾ ਇੱਕ वार ਕਰਦਾ ਹੈ Muhammad Saab ਤੇ ਤੇ Muhammad Saab ਜੜਿਆ ਜ਼ਮੀਨ ਤੇ ਡਿੱਗ ਜਾਂਦੇ ਆ ਜ਼ਮੀਨ ਤੇ ਡਿੱਗਣ ਤੋਂ ਬਾਅਦ Muhammad Saab ਮਰਨ ਦਾ ਨਾਟਕ ਕਰਦੇ ਆ ਤਾਂ ਜੋ Umaid bin Kumayya ਤੋਂ ਬਚਿਆ ਜਾ ਸਕੇ ਪਰ Umaid bin Kumayya ਵੀ ਕੋਈ ਕੱਚਾ ਖੜਾ ਨਹੀਂ ਸੀ ਉਹ ਵੀ Muhammad Saab ਦੀ ਮੌਤ ਨੂੰ ਪੱਕਾ ਕਰਨ ਵਾਸਤੇ ਕੀ ਕਰਦਾ ਕਿ ਇੱਕ ਪੱਥਰ ਲੈ ਕੇ ਉਹਨਾਂ ਦੇ ਦੰਦ ਦੇ ਮਾਰ ਕੇ ਦੰਦ ਤੋੜ ਕੇ ਵੇਖਦਾ ਉਹਨਾਂ ਦਾ ਉਹਨੂੰ ਇਹ ਸੀ ਕਿ ਜੇਕਰ Muhammad Saab ਜਿਉਂਦੇ ਹੋਣਗੇ ਤਾਂ ਦਰਦ ਦੇ ਨਾਲ ਚੀਕ ਉੱਠਣਗੇ ਇਸਲਾਮ ਖੁਦ ਇਸ ਗੱਲ ਦੀ ਗਵਾਹੀ ਭਰਦਾ ਆ ਕਿ ਮੁਹੰਮਦ ਸਾਹਿਬ ਨੇ ਜੰਗ ਦੇ ਮੈਦਾਨ ਦੇ ਵਿੱਚ ਆਪਣਾ ਇੱਕ ਦੰਦ ਸ਼ਹੀਦ ਕਰਵਾ ਲਿਆ ਪਰ ਉਹਨਾਂ ਨੇ ਸੀ ਤੱਕ ਨਹੀਂ ਕੀਤੀ ਸੋ ਇਸ ਤਰ੍ਹਾਂ ਆਪਾਂ ਦੇਖਦੇ ਆ ਕਿ ਇਸਲਾਮ ਦੇ ਵਿੱਚ ਦੰਦ ਟੁੱਟਣ ਨੂੰ ਹੀ ਸ਼ਹਾਦਤ ਕਿਹਾ ਗਿਆ ਆ ਪਰ ਜਦੋਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਆ ਤਾਂ ਕਦੀ ਸਿੱਖਾਂ ਨੂੰ ਆਰਿਆਂ ਨਾਲ چیرਿਆ ਜਾਂਦਾ ਆ ਕਦੀ ਸਿੱਖਾਂ ਨੂੰ ਦੇਗਾਂ ਵਿੱਚ ਉਬਾਲਿਆ ਜਾਂਦਾ ਆ ਕਦੀ ਸਿੱਖਾਂ ਨੂੰ ਰੂਚ ਲਪੇਟ ਕੇ ਸਾੜਿਆ ਜਾਂਦਾ ਕਦੀ ਨੂੰ ਚਰਕੜੀਆਂ ਤੇ ਚਾੜਿਆ ਜਾਂਦਾ ਕਦੀ ਰੰਬੀ ਦੇ ਨਾਲ ਉਹਨਾਂ ਦੀਆਂ ਖੋਪੜੀਆਂ ਲਾ ਦਿੱਤੀਆਂ ਜਾਂਦੀਆਂ ਕਦੀ ਸਿੱਖਾਂ ਦਾ ਬੰਦ-ਬੰਦ ਕੱਟ ਦਿੱਤਾ ਜਾਂਦਾ ਐਦਾਂ ਵੱਖਰੇ-ਵੱਖਰੇ ਤਰੀਕੇ ਦੇ ਤਸੀਹੇ ਦੇ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਆ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਸਿੱਖਾਂ ਨੇ ਇਸ ਸ਼ਹੀਦ ਸ਼ਬਦ ਦਾ ਜਿਹੜਾ ਨਾ ਉਹ ਮਾਨਵਤਾ ਆ ਵਾ ਤੇ ਜੇ ਹੁਣ ਆਪਾਂ ਇਸ ਤੋਂ ਅੱਗੇ ਵਧੀਏ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਆ ਗੁਰੂ ਅਰਜਨ ਪਾਚੀ ਤੋਂ ਪਹਿਲਾਂ ਕਦੀ ਕੋਈ ਸ਼ਹੀਦ ਨਹੀਂ ਹੋਇਆ ਨਹੀਂ ਐਦਾਂ ਬਿਲਕੁਲ ਨਹੀਂ ਆ ਗੁਰੂ ਅਰਜਨ ਪਾਚੀ ਤੋਂ ਪਹਿਲਾਂ ਵੀ ਬਹੁਤ ਸ਼ਹੀਦ ਹੋਏ ਨੇ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਹੀ ਸ਼ਹੀਦਾਂ ਦੇ ਸਰਤਾਜ ਕਿਉਂ ਇਹਦੇ ਬਾਰੇ ਗੱਲ ਕਰ ਲੈਣੇ ਆ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਪਹਿਲਾਂ ਦੇ ਜੇਕਰ ਸ਼ਹੀਦਾਂ ਦੀਆਂ ਗੱਲ ਕਰਾਂ ਤਾਂ ਇਸਲਾਮ ਧਰਮ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਦੋਤੇ ਨੂੰ ਕਰਬਲਾ ਦੇ ਮੈਦਾਨ ਦੇ ਸ਼ਹੀਦ ਕੀਤਾ ਜਾਂਦਾ ਆ 크ਰਿਸਚੀਅਨਿਟੀ ਦੇ ਵਿੱਚ ਜੀਜ਼ਸ ਕ੍ਰਾਈਸ ਨੂੰ ਸਲੀਬ ਤੇ ਚੜ੍ਹ ਕੇ ਸ਼ਹੀਦ ਕੀਤਾ ਜਾਂਦਾ ਆ ਸੂਫੀ ਮਤ ਦੇ ਵਿੱਚ ਮਨਸੂਰ ਨੂੰ ਸੂਲੀ ਤੇ ਚੜ੍ਹ ਕੇ ਸ਼ਹੀਦ ਕੀਤਾ ਜਾਂਦਾ ਆ ਸਿੱਖਾਂ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਇੱਕ ਸਿੱਖ ਭਾਈ ਤਾਰੂ ਪੋਪੜ ਜੀ ਸ਼ਹੀਦ ਹੋਏ ਨੇ ਸੋ ਇਸ ਤਰ੍ਹਾਂ ਜੇਕਰ ਆਪਾਂ ਇਤਿਹਾਸ ਵਿੱਚ ਝਾਤੀ ਮਾਰੀਏ ਤਾਂ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਵੀ ਇਤਿਹਾਸ ਵਿੱਚ ਬਹੁਤ ਸਾਰੀਆਂ ਅਜਿਹੀਆਂ ਸ਼ਕਤੀਆਂ ਹੋਈਆਂ ਨੇ ਜੋ ਸ਼ਹੀਦ ਹੋਈਆਂ ਨੇ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਹੀ ਸ਼ਹੀਦਾਂ ਦੇ ਸਰਤਾਜ ਕਿਉਂ ਇਹ ਜਾਣਨ ਵਾਸਤੇ ਸਾਨੂੰ ਉਹਨਾਂ ਦੀ ਸ਼ਹਾਦਤ ਅਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਇਹਨਾਂ ਦੋਵਾਂ ਦੇ ਵਿਚਲਾ ਫਰਕ ਸਮਝਣਾ ਪਊਗਾ ਹੁਣ ਜਦੋਂ ਆਪਾਂ ਇਤਿਹਾਸ ਨੂੰ ਪੜਦੇ ਆ ਨਾ ਤਾਂ ਆਪਾਂ ਨੂੰ ਪਤਾ ਲੱਗਦਾ ਆ ਕਿ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਜਿੰਨੀਆਂ ਵੀ ਸ਼ਕਸ਼ੀਤਾ ਸ਼ਹੀਦ ਹੋਈਆਂ ਨੇ ਉਹਨਾਂ ਵਾਸਤੇ ਜਿਹੜੀ ਸ਼ਹਾਦਤ ਆ ਨਾ ਉਹ ਇੱਕ ਕਤਲ ਦਾ ਫਤਵਾ ਸੀਗੀ ਇੱਕ ਸਜ਼ਾ ਸੀਗੀ ਉਹਨਾਂ ਕੋਲ ਸ਼ਹੀਦ ਹੋਣ ਤੋਂ ਇਲਾਵਾ ਹੋਰ ਕੋਈ ਰਾਸਤਾ ਹੀ ਨਹੀਂ ਸੀ ਪਰ ਜਦੋਂ ਆਪਾਂ ਗੁਰੂ ਅਰਜਨ ਦੇਵ ਜੀ ਦਾ ਜੀਵਨ ਪੜਦੇ ਆ ਉਹਨਾਂ ਦੇ ਇਤਿਹਾਸ ਪੜਦੇ ਆ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਜਹਾਂਗੀਰ ਜਦੋਂ ਆਪਾਂ ਇਹਦੀ ਜੀਵਨੀ ਪੜਦੇ ਆ ਤੁਜ ਕੇ ਜਹਾਂਗੀਰੀ ਉਹਦੇ ਵਿੱਚ ਓਖੋ ਦੇ ਗੱਲ ਲਿਖਦਾ ਹੈ ਕਿ ਜੇਕਰ ਗੁਰੂ ਅਰਜਨ ਇਸਲਾਮ ਧਰਮ ਨੂੰ ਕਬੂਲ ਕਰ ਲੈਂਦਾ ਤਾਂ ਮੈਂ ਉਹਦੀ ਜਾਨ ਨੂੰ ਬਖਸ਼ ਸਕਦਾ ਸੀ ਕਹਿਣ ਤੋਂ ਭਾਵ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਕੋਲ ਆਪਣੇ ਆਪ ਨੂੰ ਬਚਾਉਣ ਦਾ ਆਪਣੀ ਜਾਨ ਨੂੰ ਬਚਾਉਣ ਦਾ ਇੱਕ ਰਾਸਤਾ ਖੁੱਲਾ ਸੀ ਪਰ ਗੁਰੂ ਸਾਹਿਬ ਨੇ ਆਪਣੀ ਜਾਨ ਨੂੰ ਨਾ ਬਚਾ ਕੇ ਸ਼ਹਾਦਤ ਦਾ ਰਸਤਾ ਚੁਣਿਆ ਇਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਜਿੰਨੀਆਂ ਵੀ ਸ਼ਕਤੀਆਂ ਸ਼ਹੀਦ ਹੋਈਆਂ ਨੇ ਸਾਰੀਆਂ ਹੀ ਆਪਣੀ ਜਾਨ ਨੂੰ ਬਚਾਉਣ ਵਾਸਤੇ ਤਰਲੇ ਕਰਦੀਆਂ ਰਹੀਆਂ ਨੇ ਜ਼ਿੰਦਗੀ ਦੀ ਭੀਖ ਮੰਗਦੀਆਂ ਰਹੀਆਂ ਨੇ ਦੁੱਖ ਤਕਲੀਫ ਨੂੰ ਨਾ ਸਹਾਰਦਿਆਂ ਚੀਕਦੀਆਂ ਚੱਲਾਉਂਦੀਆਂ ਰਹੀਆਂ ਨੇ ਪਰ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠ ਕੇ ਸੀਸ ਦੇ ਵਿੱਚ ਤੱਤਾ ਰੇਤਾ ਪਵਾ ਕੇ ਪਾਣੀ ਦੇ ਵਿੱਚ ਉਬਾਲੇ ਖਾ ਕੇ ਵੀ ਅਡੋਲ ਬੈਠੇ ਰਹੇ ਸ਼ਾਂਤ ਬੈਠੇ ਰਹੇ ਇਹੀ ਕਾਰਨ ਆ ਕਿ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਆ ਜੇਕਰ ਆਪ ਜੀ ਵੀਡੀਓ ਤੇ ਇੱਥੋਂ ਤੱਕ ਆ ਗਏ ਹੋ ਆਪ ਜੀ ਨੂੰ ਸਮਝ ਆ ਗਿਆ ਕਿ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਕਿਉਂ ਨੇ ਤੇ ਕਿਵੇਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਬਾਕੀ ਸ਼ਖਸੀਅਤਾਂ ਨਾਲੋਂ ਭਿੰਨ ਆ ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਆਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆਂ ਕਮੈਂਟਾਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਜ਼ਰੂਰ ਲਿਖ ਦਿਓ ਤੇ ਫਿਰ ਆਪਾਂ ਅੱਗੇ ਵਧਦੇ ਆਂ ਅੱਜ ਦੀ ਆਪਣੀ ਇਸ ਵੀਡੀਓ 'ਚ ਤੇ ਗੱਲ ਕਰਦੇ ਆਂ ਗੁਰੂ ਸਾਹਿਬ ਦੀ ਸ਼ਹਾਦਤ ਦੇ ਉਹਨਾਂ ਕਾਰਨਾਂ ਦੀ ਜਿਨ੍ਹਾਂ ਕਰਕੇ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ ਮਨ ਦੀ ਸ਼ਹੀਦੀ ਹੁੰਦੀ ਆ ਹੁਣ ਜਦੋਂ ਆਪਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀ ਗੱਲ ਕਰਦੇ ਆ ਨਾ ਤਾਂ ਸਾਡੇ ਦਿਮਾਗ ਦੇ ਚ ਇੱਕ ਤਸਵੀਰ ਬਣਦੀ ਆ ਜਦੋਂ ਗੁਰੂ ਸਾਹਿਬ ਨੂੰ ਤਤੀ ਤਵੀ ਤੇ ਬਿਠਾਇਆ ਗਿਆ ਵਾ ਉਹਨਾਂ ਦੇ ਸਰੀਰ ਦੇ ਉੱਪਰ ਗਰਮ ਰੇਤਾ ਪਿਆ ਰਿਹਾ ਵਾ ਇਹ ਤਾਂ ਸਰੀਰਕ ਤੌਰ ਤੇ ਉਹ ਕਸ਼ਟ ਨੇ ਜੋ ਉਹਨਾਂ ਨੂੰ ਅੰਤਲੇ ਸਮੇਂ ਲੱਤੇ ਗਏ ਪਰ ਉਸ ਤੋਂ ਪਹਿਲਾਂ ਉਹ ਜਿੰਨੀ ਦੇਰ ਵੀ ਧਰਤੀ ਦੇ ਉੱਪਰ ਸਰੀਰ ਰੂਪ ਵਿੱਚ ਰਹੇ ਨੇ ਓਨੀ ਦੇਰ ਉਹਨਾਂ ਨੂੰ ਮਾਨਸਿਕ ਤੌਰ ਤੇ ਕਿੰਨਾ ਟੌਰਚਰ ਕੀਤਾ ਗਿਆ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਸੋ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀ ਜਿਹੜੀ ਮੇਨ ਗੱਲ ਆ ਉਹ ਵੀ ਆਪਾਂ ਕਰਾਂਗੇ ਪਰ ਇਹਦੇ ਨਾਲ ਨਾਲ ਆਪਾਂ ਜਿਹੜੇ ਛੋਟੇ-ਛੋਟੇ ਨਿੱਜੀ ਜੇ ਕਾਰਨ ਨੇ ਆ ਘਰੇਲੂ ਕਾਰਨ ਆ ਉਹਨਾਂ ਦੀ ਗੱਲ ਵੀ ਕਰਦੇ ਆ ਕਿ ਗੁਰੂ ਸਾਹਿਬ ਨੂੰ ਕਿੰਨਾ ਕਾਰਨਾ ਕਰਕੇ ਸ਼ਹੀਦ ਕੀਤਾ ਗਿਆ ਜੋ ਅਕਸਰ ਆਪਣੇ ਸਾਹਮਣੇ ਰੱਖੇ ਜਾਂਦੇ ਆ ਉਹਨਾਂ ਉੱਪਰ ਮੈਂ ਜ਼ਿਆਦਾ ਡਿਟੇਲ ਚ ਗੱਲ ਤਾਂ ਨਹੀਂ ਕਰੂੰਗਾ ਪਰ ਹਾਂ ਆਪ ਜੀ ਨੂੰ ਇਤਿਹਾਸ ਦੱਸਣ ਦੇ ਮਨੋਰਥੋਂ ਮੈਂ ਮੋਟਾ-ਮੋਟਾ ਇਤਿਹਾਸ ਦੱਸ ਦਿੰਨਾ ਉਹਦੇ ਬਾਰੇ ਪਹਿਲਾ ਵਿਰੋਧ ਤਾਂ ਉਹਨਾਂ ਦਾ ਉਹਨਾਂ ਦੇ ਘਰ ਤੋਂ ਸ਼ੁਰੂ ਹੋ ਜਾਂਦਾ ਉਹਨਾਂ ਦੇ ਪ੍ਰਾਪਰਿਸੀ ਚੰਦ ਵੱਲ ਪ੍ਰਿਥੀ ਚੰਦ ਗੁਰੂ ਸਾਹਿਬ ਦਾ ਸਭ ਤੋਂ ਵੱਡਾ ਭਰਾ ਸੀ ਤੋਂ ਆਪਣੇ ਆਪ ਨੂੰ ਗੁਰੂ ਤਖਤ ਗੱਦੀ ਦਾ ਵਾਰਿਸ ਸਮਝਦਾ ਸੀ ਉਦੇ ਵਿਰੋਧ ਕਰਕੇ ਸ੍ਰੀ ਅਮਰਸਾਹ ਸਾਹਿਬ ਨੂੰ ਛੱਡ ਕੇ ਛਾਟੇ ਜਾਣਾ ਪਿਆ ਗਿਆ ਸੀ ਇਸ ਤੋਂ ਇਲਾਵਾ ਪ੍ਰਿਥੀ ਚੰਦ ਨੇ ਗੁਰੂ ਘਰ ਦੇ ਲੰਗਰਾਂ ਵਾਸਤੇ ਜਿਹੜੀ ਰਸਤ ਪਾਣੀ ਆਉਂਦਾ ਸੀ ਨਾ ਉਹਦੇ ਉੱਤੇ ਪਾਬੰਦੀ ਲਾਤੀ ਸੀ ਹੁਣ ਜੇ ਦੇਖਿਆ ਜਾਵੇ ਤਾਂ ਇਹ ਵੀ ਇੱਕ ਤਰ੍ਹਾਂ ਦਾ ਮਾਨਸਿਕ ਤਣਾਅ ਆ ਨਾ ਕਿ ਤੁਹਾਡਾ ਆਪਣਾ ਸਾਕਾ ਭਰਾ ਤੁਹਾਡੇ ਖਿਲਾਫ ਆ ਉਹਦੇ ਕਰਕੇ ਤੁਹਾਨੂੰ ਆਪਣਾ ਘਰ ਛੱਡਣਾ ਪੈਣ ਲਿਆ ਵਾ ਇਸ ਤੋਂ ਅੱਗੇ ਦੂਜਾ ਜਿਹੜਾ ਮੁੱਖ ਕਾਰਨ ਮੰਨਿਆ ਜਾਂਦਾ ਵਾ ਚੰਦੂ ਨੂੰ ਕਿ ਚੰਦੂ ਦੀ ਬੇਟੀ ਜਦੋਂ ਜਵਾਨ ਹੁੰਦੀ ਆ ਤਾਂ ਉਹ ਬ੍ਰਾਹਮਣਾਂ ਨੂੰ ਕਹਿੰਦਾ ਵਾ ਕਿ ਮੇਰੀ ਧੀ ਵਾਸਤੇ ਚੰਗਾ ਰਿਸ਼ਤਾ ਲੱਭ ਕੇ ਲੈ ਕੇ ਆਓ ਤਾਂ ਬ੍ਰਾਹਮਣ ਜਿਹੜਿਆ ਗੁਰੂ ਅਰਜਨ ਪਾਤਸ਼ਾਹ ਦੇ ਕੋਲ ਆਉਂਦੇ ਆ ਉਹਨਾਂ ਦੇ ਸਹਿਬਜ਼ਾਦੇ ਹਰ ਗੋਬਿੰਦ ਰਾਏ ਦਾ ਰਿਸ਼ਤਾ ਜਿਹੜਾ ਵਾ ਚੰਦੂ ਦੀ ਬੇਟੀ ਨਾਲ ਤੈਅ ਕਰਨ ਵਾਸਤੇ ਜਦੋਂ ਚੰਦੂ ਨੂੰ ਪਤਾ ਲੱਗਦਾ ਹੈ ਕਿ ਪ੍ਰੋਹਤਾ ਨੇ ਉਹਦੀ ਧੀ ਦਾ ਰਿਸ਼ਤਾ ਜਿਹੜਾ ਵਾ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦੇ ਨਾਲ ਤੈਅ ਕੀਤਾ ਵਾ ਤਾਂ ਬ੍ਰਾਹਮਣਾਂ ਨੂੰ ਤੇ ਗੁੱਸਾ ਹੁੰਦਾ ਹੁੰਦਾ ਵਾ ਨਾਲ ਹੀ ਉਹ ਗੁਰੂ ਘਰ ਦੇ ਪ੍ਰਤੀ ਤੇ ਗੁਰੂ ਸਾਹਿਬਾਨ ਦੇ ਪ੍ਰਤੀ ਵੀ ਅਪਸ਼ਬਦ ਬੋਲਦਾ ਹੈ ਉਹ ਕਹਿੰਦਾ ਵਾ ਕਿ ਤੂੰ ਹੀ ਮੇਰੀ ਕੁੜੀ ਦਾ ਰਿਸ਼ਤਾ ਜਿਹੜਾ ਵਾ ਉਹਦੇ ਪੁੱਤਰ ਨਾਲ ਤੈਅ ਕਰਕੇ ਆਏ ਜੇ ਜਿਹੜਾ ਕੁਝ ਸਮਾਂ ਪਹਿਲਾਂ ਵਾ ਲਾਹੌਰ ਦੇ ਵਿੱਚ ਘੁੰਗਣੇ ਵੇਚਦਾ ਫਿਰਦਾ ਸੀ ਤੂੰ ਹੀ ਐਦਾਂ ਕਹਿੰਦਾ ਵਾ ਜਿੱਦਾ ਮੋਰੀ ਦੀ ਏਟ ਜਿਹੜੀ ਆ ਚਬਾਰਿਆਂ ਲਾਤੀ ਹੋਵੇ ਇੱਧਰ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਪਤਾ ਲੱਗਦਾ ਵਾ ਕਿ ਚੰਦ ਦਿੰਦਿਆ ਬੜੇ ਸਤਕਾਰ ਸਹਿਤ ਪਰ ਚੰਦੂ ਹੰਕਾਰ ਦਾ ਭਰਿਆ ਇਹਨੂੰ ਆਪਣੀ ਬੇਇੱਜ਼ਤੀ ਸਮਝਦਾ ਵਾ ਤਾਂ ਉਹ ਵੀ ਗੁਰੂ ਘਰ ਦੇ ਨਾਲ ਲੰਗਣਾ ਸ਼ੁਰੂ ਕਰ ਦਿੰਦਾ ਵਾ ਗੁਰੂ ਸਾਹਿਬ ਤੇ ਲੱਗਣਾ ਸ਼ੁਰੂ ਕਰ ਦਿੰਦਾ ਵਾ ਇੱਥੋਂ ਤੱਕ ਕਿ ਚੰਦੂ ਜਿਹੜਾ ਵਾ ਆਪਣੇ ਦੋ ਦੋਸਤ ਸੂਲੀਖਾਨ ਤੇ ਸੁਲਫੀਖਾਨ ਇਹਨਾਂ ਨੂੰ ਗੁਰੂ ਸਾਹਿਬ ਤੇ ਹਮਲਾ ਕਰਨ ਵਾਸਤੇ ਭੇਜਦਾ ਆ ਪਰ ਇਹ ਜਿਹੜੇ ਹਮਲਾਵਰਿਆ ਨੇ ਗੁਰੂ ਸਾਹਿਬ ਤੱਕ ਪਹੁੰਚ ਨਹੀਂ ਪਾਉਂਦੇ ਸੂਲੀਖਾਨ ਜਿਹੜਾ ਵਾ ਇਹ ਆਪਣੇ ਘੋੜੇ ਸਮੇਤ ਤਿਲਕ ਕੇ ਆਵੇ ਵਿੱਚ ਡਿੱਗ ਜਾਂਦਾ ਵਾ ਤੇ ਉੱਥੇ ਸੜ ਕੇ ਸੁਆਹ ਜਾਂਦਾ ਆ ਤੇ ਜਿਹੜਾ ਸੁਲਫੀਖਾਨ ਆ ਇਹਦੇ ਢਿੱਡ ਦੇ ਵਿੱਚ ਐਡਾ ਦਰਦ ਉੱਠਦਾ ਆ ਨਾ ਕਿ ਜੋ ਅਕਬਰ ਦਾ ਦਰਬਾਰੀ ਸੀ ਉਹਦਾ ਬਹੁਤ ਖਾਸ ਸੀ ਤੇ ਉਹਦੇ ਰਤਨਾ ਵਿੱਚ ਇੱਕ ਰਤਨ ਸੀ ਜਿਹਨੂੰ ਅੱਜ ਆਪਾਂ ਬੀਰਬਲ ਦੇ ਨਾਮ ਨਾਲ ਜਾਣਦੇ ਆਂ ਚੰਦੂ ਵੱਲੋਂ ਸਮੇਂ-ਸਮੇਂ ਤੇ ਗੁਰੂ ਸਾਹਿਬ ਦੇ ਖਿਲਾਫ ਬੀਰਬਲ ਦੇ ਕੰਨ ਵੀ ਪਰ ਜਾਂਦੇ ਆ ਕਿਉਂਕਿ ਚੰਦੂ ਚੰਗੀ ਤਰ੍ਹਾਂ ਜਾਣਦਾ ਸੀ ਕਿ ਬੀਰਬਲ ਜਿਹੜਾ ਵਾ ਅਕਬਰ ਦਾ ਬਹੁਤ ਖਾਸ ਆ ਤੇ ਉਹਦੀ ਮਦਦ ਦੇ ਨਾਲ ਗੁਰੂ ਸਾਹਿਬ ਦੇ ਨਾਲ ਆਪਣੀ ਦੁਸ਼ਮਣੀ ਕੱਢਣਾ ਚਾਹੁੰਦਾ ਸੀ ਤੇ ਹੁੰਦਾ ਵੀ ਐਦਾਂ ਬੀਰਬਲ ਜਦੋਂ ਇੱਕ ਵਾਰ ਅਫਗਾਨਿਸਤਾਨ ਨੂੰ ਜਾ ਰਿਹਾ ਹੁੰਦਾ ਵਾ ਤਾਂ ਜਾਂਦਾ ਹੈ ਗੁਰੂ ਸਾਹਿਬ ਕੋਲ ਹੋ ਕੇ ਜਾਂਦਾ ਵਾ ਤੇ ਗੁਰੂ ਸਾਹਿਬ ਨੂੰ ਚੇਤਾਵਨੀ ਦੇ ਕੇ ਜਾਂਦਾ ਹੈ ਕਿ ਤੁਸੀਂ ਆਪਣੀ ਝੂਠੀ ਦੁਕਾਨ ਜਿਹੜੀ ਆ ਨਾ ਇਹਨੂੰ ਬੰਦ ਕਰ ਲਓ ਤੇ ਮੈਂ ਅਫਗਾਨਿਸਤਾਨ ਨੂੰ ਜਾ ਰਿਹਾ ਹਾਂ ਤੇ ਮੇਰੇ ਆਉਂਦਿਆਂ ਤੱਕ ਇਹ ਦੁਕਾਨ ਤੁਹਾਡੀ ਝੂਠੀ ਜਿਹੜੀ ਆ ਇਹ ਬੰਦ ਹੋਣੀ ਚਾਹੀਦੀ ਆ ਗੁਰੂ ਸਾਹਿਬ ਅੱਗੋਂ ਉਸ ਨੂੰ ਮੁਸਕਰਾ ਕੇ ਕਹਿੰਦੇ ਆ ਕਿ ਠੀਕ ਆ ਕੋਈ ਨਹੀਂ ਜਦੋਂ ਆਵੇਂਗਾ ਨਾ ਉਦੋਂ ਦੇਖਾਂਗੇ ਤੇ ਅੱਗੇ ਇਤਿਹਾਸ ਆਪਾਂ ਜਾਣਦੇ ਆਂ ਵੀਰਬਲ ਜਿਹੜਾ ਵਾ afghanistan ਨੂੰ ਗਿਆ ਮੁੜ ਕੇ ਮੁੜਿਆ ਹੀ ਨਹੀਂ ਉੱਥੇ ਹੀ ਮਰ ਮੁੱਕ ਗਿਆ ਹੁਣ ਇਸ ਤੋਂ ਅੱਗੇ ਜਦੋਂ ਗੁਰੂ ਸਾਹਿਬ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਜਾ ਰਹੀ ਸੀ ਤਾਂ ਗੁਰੂ ਸਾਹਿਬ ਵੱਲੋਂ ਵਕਰੀਆਂ-ਵਕਰੀਆਂ ਸ਼ਖਸੀਅਤਾਂ ਦੀ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਜਾ ਰਹੀ ਸੀ ਤਾਂ ਉਸ ਵੇਲੇ ਉਸ ਸਮੇਂ ਦੇ ਚਾਰ ਜਿਹੜੇ ਕਵੀ ਆ ਨਾ ਉਹ ਵੀ ਗੁਰੂ ਸਾਹਿਬ ਦੇ ਕੋਲ ਪਹੁੰਚਦੇ ਆ ਕਾਨਾ ਪਿੱਲੂ ਛੱਜੂ ਤੇ ਹਸਨ ਇਹ ਵੀ ਆਪਣੀਆਂ ਰਚਨਾਵਾਂ ਜਿਹੜੀਆਂ ਗੁਰੂ ਸਾਹਿਬ ਨੂੰ ਸੁਣਾਉਂਦੇ ਆ ਤੇ ਕਹਿੰਦੇ ਆ ਕਿ ਸਾਡੀਆਂ ਰਚਨਾਵਾਂ ਵੀ ਆਪਣੇ ਇਸ ਗ੍ਰੰਥ ਦੇ ਵਿੱਚ ਦ ਪਰ ਗੁਰੂ ਸਾਹਿਬ ਇਹਨਾਂ ਦੀਆਂ ਰਚਨਾਵਾਂ ਸੁਣ ਕੇ ਇਹਨਾਂ ਨੂੰ ਮਨਾਂ ਕਰ ਦਿੰਦੇ ਆ ਕਿਉਂਕਿ ਇਹਨਾਂ ਦੀਆਂ ਰਚਨਾਵਾਂ ਦੇ ਵਿੱਚੋਂ ਇੱਕ ਜਿਹੜਾ ਵਾ ਉਹਦੇ ਵਿੱਚ ਮਾਂ ਦੀ ਗੱਲ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਾ ਉਹ ਔਰਤ ਦੇ ਖਿਲਾਫ ਬੋਲ ਰਿਹਾ ਸੀ ਇੱਕ ਜਿਹੜਾ ਵਾ ਚੁੱਪ ਰੰਤ ਜ਼ੋਰ ਦਿੰਦਾ ਸੀ ਤੇ ਗੁਰੂ ਸਾਹਿਬ ਕਹਿੰਦੇ ਆ ਕਿ ਤੁਹਾਡੀਆਂ ਰਚਨਾਵਾਂ ਜਿਹੜੀਆਂ ਵਾਂ ਗੁਰਮਤਿ ਦੇ ਅਨੁਸਾਰ ਅਨੁਕੂਲ ਨਹੀਂ ਹਨ ਇਸ ਕਰਕੇ ਤੁਹਾਡੀਆਂ ਰਚਨਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨਹੀਂ ਕੀਤਾ ਜਾ ਸਕਦਾ ਇਹ ਵੀ ਗੁਰੂ ਸਾਹਿਬ ਦੇ ਨਾਲ ਈਰਖਾ ਰੱਖਣ ਲੱਗ ਗਏ ਤੇ ਇਹਨਾਂ ਨੇ ਵੀ ਸਰਕਾਰੀ ਦਰਬਾਰੇ ਜਾ ਕੇ ਗੁਰੂ ਸਾਹਿਬ ਦੀ ਸ਼ਿਕਾਇਤ ਕੀਤੀ ਸੀ ਜਿਸ ਤੋਂ ਬਾਅਦ ਅਕਬਰ ਨੇ ਗੁਰੂ ਸਾਹਿਬ ਨੂੰ ਹੁਕਮ ਵੀ ਭੇਜਿਆ ਸੀ ਕਿ ਤੁਸੀਂ ਜਿਸ ਗ੍ਰੰਥ ਦੀ ਰਚਨਾ ਕਰ ਰਹੇ ਹੋ ਉਸ ਗ੍ਰੰਥ ਨੂੰ ਲੈ ਕੇ ਸਾਡੇ ਕੋਲ ਹਾਜ਼ਰ ਹੋਵੋ ਸਾਨੂੰ ਦੱਸੋ ਕਿ ਇਹ ਵਿੱਚ ਕੀ ਲਿਖਿਆ ਗਿਆ ਹੈ ਕਿਉਂਕਿ ਸਾਡੇ ਕੋਲ ਸ਼ਿਕਾਇਤ ਪਹੁੰਚੀ ਹੈ ਕਿ ਤੁਸੀਂ ਇਸ ਗ੍ਰੰਥ ਦੇ ਵਿੱਚ ਇਸਲਾਮ ਦੇ ਵਿੱਚ ਪਗੰਬਰ ਨੇ ਉਹਨਾਂ ਦੀ ਖਿਲਾਫਤ ਕੀਤੀ ਹੈ ਉਹਨਾਂ ਦੇ ਪ੍ਰਤੀ અપਮਾਨਜਨਕ ਸ਼ਬਦ ਲਿਖੇ ਗਏ ਹਨ ਗੁਰੂ ਸਾਹਿਬ ਨੇ ਆਪਣੇ ਕੋਲ ਸਿੱਖਾਂ ਨੂੰ ਤੇ ਆਦ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਕਬਰ ਦੇ ਦਰਬਾਰ ਵਿੱਚ ਭੇਜਿਆ ਅਕਬਰ ਜਿੱਥੋਂ ਜਿੱਥੋਂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸੁਣਦਾ ਉਸ ਨੂੰ ਆਨੰਦ ਆਉਂਦਾ ਗਿਆ ਅਕਬਰ ਨੂੰ ਇੱਕ ਵੀ ਗੱਲ ਅਜੀਹੀ ਨਹੀਂ ਲੱਗੀ ਸੀ ਜੋ ਇਸਲਾਮਿਕ ਪਗੰਬਰਾਂ ਦੇ ਖਿਲਾਫ ਜਾਂ ਇਸਲਾਮ ਧਰਮ ਦੇ ਖਿਲਾਫ ਲਿਖੀ ਗਈ ਹੋਵੇ ਜਿਸ ਤੋਂ ਬਾਅਦ ਅਕਬਰ ਨੇ ਗੁਰੂ ਸਾਹਿਬ ਦੇ ਕੋਲੋਂ ਇਹ ਕਹਿ ਕੇ ਮਾਫੀ ਮੰਗੀ ਸੀ ਕਿ ਬਾਦਸ਼ਾਹ ਹੋਣ ਦੇ ਨਾਤੇ ਮੈਨੂੰ ਸਾਰਿਆਂ ਦੀ ਸ਼ਿਕਾਇਤਾਂ ਸੁਣਨੀਆਂ ਪੈਂਦੀਆਂ ਨੇ ਤੇ ਉਹਨਾਂ ਦੇ ਉੱਪਰ ਅਮਲ ਵੀ ਕਰਨਾ ਪੈਂਦਾ ਆ ਸੋ ਇਹ ਸੀ ਛੋਟੇ-ਛੋਟੇ ਕੁਝ ਸਹਾਇਕ ਕਾਰਨ ਜੋ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਵਾਸਤੇ ਸਹਾਇਕ ਬਣਦੇ ਨੇ ਪਰ ਮੈਨੂੰ ਲੱਗਦਾ ਕਿ ਇਹ ਕਾਰਨ ਏਡੇ ਵੱਡੇ ਨਹੀਂ ਸੀ ਜਿੰਨਾ ਕਰਕੇ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਜਾ ਸਕਦਾ ਹੈ ਤੇ ਵੈਸੇ ਵੀ ਜਦੋਂ ਤੱਕ ਅਕਬਰ ਜਿਹੜਾ ਵਾ ਉਹ ਗੱਦੀ ਤੇ ਸੀਗਾ ਉਹ ਬਾਦਸ਼ਾਹ ਸੀਗਾ ਉਦੋਂ ਤੱਕ ਹਾਲਾਤ ਜਿਹੜੇ ਆ ਫਿਰ ਵੀ ਕੁਝ ਕੰਟਰੋਲ ਸੀਗੇ ਪਰ ਜਦੋਂ ਅਕਬਰ ਤੋਂ ਬਾਅਦ ਜਹਾਂਗੀਰ ਗੱਦੀ ਦੇ ਉੱਪਰ ਬੈਠਦਾ ਆ ਉਦੋਂ ਹੀ ਗੁਰੂ ਸਾਹਿਬ ਦੀ ਸ਼ਹਾਦਤ ਦੀ ਜਿਹੜੀ ਅਸਲੀ ਕਹਾਣੀ ਆ ਨਾ ਫਿਰ ਸ਼ੁਰੂ ਹੁੰਦੀ ਆ ਗੁਰੂ ਅਰਜਨ ਦੇਵ ਜੀ ਦੇ ਸਮੇਂ ਇਸਲਾਮ ਦਾ ਇੱਕ ਬਹੁਤ ਵੱਡਾ ਧਾਰਮਿਕ ਆਗੂ ਹੋਇਆ ਵਾ ਜਿਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਉਹਦਾ ਨਾਮ ਆ ਸ਼ੇਖ ਅਹਿਮਦ ਸਰਹੰਦੀ ਇਹਦੇ ਜੀਵਨ ਦਾ ਇੱਕੋ ਇੱਕ ਮਨੋਰਥ ਸੀ ਕਿ ਵੱਤ ਵੱਦ ਲੋਕਾਂ ਨੂੰ ਡਰਾ ਕੇ ਧਮਕਾ ਕੇ ਪਰਮਾ ਕੇ ਕਿਸੇ ਤਰ੍ਹਾਂ ਵੀ ਇਸਲਾਮ ਦੇ ਵਿੱਚ ਲਿਆਉਣਾ ਤੇ ਇਸਲਾਮ ਦਾ ਵੱਤ ਵੱਦ ਪ੍ਰਚਾਰ ਕਰਨਾ ਸ਼ੇਖ ਅਹਿਮਦ ਸਰਹੰਦੀ ਦੇ ਇਸਲਾਮ ਦਾ ਪ੍ਰਚਾਰ ਕਰਨ ਦੇ ਪਿੱਛੇ ਦੀ ਜੇਕਰ ਵਜ੍ਹਾ ਦੀ ਗੱਲ ਕਰਾਂ ਤਾਂ ਉਹਦੇ ਪਿੱਛੇ ਦੀ ਵਜ੍ਹਾ ਇਹ ਨਹੀਂ ਸੀ ਕਿ ਉਹ ਨੂੰ ਆਪਣੇ ਧਰਮ ਦੇ ਨਾਲ ਪਿਆਰ ਸੀ ਸਗੋਂ ਉਹਦੇ ਪਿੱਛੇ ਦਾ ਮਨੋਰਥ ਇਹ ਸੀ ਕਿ ਇਸਲਾਮ ਦੇ ਵਿੱਚ ਇਹ ਮੰਨਿਆ ਜਾਂਦਾ ਵਾ ਕਿ ਹਰੇਕ 1000 ਸਾਲ ਬਾਅਦ ਇਸਲਾਮ ਧਰਮ ਨੂੰ ਦੁਬਾਰਾ ਜਿਉਂਦਾ ਕਰਨ ਵਾਸਤੇ ਇਸਲਾਮ ਧਰਮ ਦੇ ਪਗੰਬਰ حضرت ਮੁਹੰਮਦ ਸਾਹਿਬ ਧਰਤੀ ਦੇ ਉੱਪਰ ਦੁਬਾਰਾ ਜਨਮ ਲੈਣਗੇ ਦੁਬਾਰਾ ਅਵਤਾਰ ਲੈਣਗੇ ਤੇ ਆਪਣੇ ਆਪ ਨੂੰ حضرت ਮੁਹੰਮਦ ਸਾਹਿਬ ਦਾ ਅਵਤਾਰ ਸਾਬਤ ਕਰਨ ਵਾਸਤੇ ਉਹ ਇੰਨੀ ਭੱਜ ਦੌੜ ਕਰ ਰਿਹਾ ਸੀ ਇਹਨੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਿਹਾ ਸੀ ਬੇਸ਼ੱਕ ਇਹ ਸਾਰਾ ਕੰਮ ਉਹ ਆਪਣੇ ਨਿੱਜੀ ਸਵਾਰਥ ਵਾਸਤੇ ਕਰ ਰਿਹਾ ਸੀ ਪਰ ਕਿਤੇ ਨਾ ਕਿਤੇ ਉਹ ਪ੍ਰਚਾਰ ਤਾਂ ਇਸਲਾਮ ਦਾ ਹੀ ਕਰ ਰਿਹਾ ਸੀ ਜਿਹਦੇ ਕਰਕੇ ਸਰਕਾਰੀ ਦਰਬਾਰੇ ਉਹਦਾ ਕਾਫੀ ਇੱਜ਼ਤ ਮਾਨ ਵਧ ਗਿਆ ਸੀ ਤੇ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਇਹ ਸ਼ੇਖ ਅਹਿਮਦ ਸਰਹੰਦੀ ਉਹੀ ਸ਼ੇਖ ਅਹਿਮਦ ਸਰਹੰਦੀ ਆ ਜਿਹਦੇ ਨਾਮ ਦੇ ਉੱਪਰ ਸਰਹੰਦ रियासत ਦਾ ਨਾਮ ਸਰਹੰਦ ਰੱਖਿਆ ਗਿਆ ਸੀ ਤੇ ਉਹੀ ਸਰਹੰਦ ਰਿਆਸਤ ਆ ਜਿੱਥ ਦਾ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਹੁਣ ਇੱਥੇ ਮੈਨੂੰ ਇੱਕ ਗੱਲ ਦੀ ਹੈਰਾਨਗੀ ਵੀ ਹੁੰਦੀ ਆ ਹੈਰਾਨਗੀ ਇਸ ਗੱਲ ਦੀ ਕਿ ਅੱਜ ਵੀ ਜਦੋਂ ਆਪਾਂ ਸ੍ਰੀ ਫਤੇਗੜ ਸਾਹਿਬ ਜਾਂਦੇ ਆ ਤੇ ਉੱਥੇ ਇਸ ਸਰਹੰਦੀ ਦਾ ਇੱਕ ਸਥਾਨ ਬਣਿਆ ਹੋਆ ਤੇ ਆਪਣੇ ਜਿਹੜੇ ਭੋਲੇ ਭਾਲੇ ਸਿੱਖ ਆ ਖੈਰ ਭੋਲੇ ਭਾਲੇ ਤਾਂ ਨਹੀਂ ਮੈਂ ਕਹੂੰਗਾ ਕਿ ਜਿਹੜੇ ਅਗਿਆਨੀ ਸਿੱਖ ਆ ਜਿਨ੍ਹਾਂ ਨੂੰ ਇਤਿਹਾਸ ਦਾ ਨਹੀਂ ਪਤਾ ਉਹ ਸਿੱਖ ਇਸ ਸਰਹੰਦੀ ਦੇ ਸਥਾਨ ਤੇ ਜਾ ਕੇ ਮੱਥੇ ਟੇਕੀ ਜਾਂਦੇ ਆ ਉਸ ਸਰਹੰਦੀ ਜਿਹਦਾ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਵਿੱਚ ਬਹੁਤ ਅਹਿਮ ਰੋਲ ਸੀ ਤੇ ਇਹ ਗੁਰੂ ਅਰਜਨ ਦੇਵ ਜੀ ਦਾ ਇਕਲੌਤਾ ਕਾਤਲ ਨਹੀਂ ਆ ਜਿੰਨੂੰ ਸਿੱਖ ਜਾ ਕੇ ਮੱਥੇ ਟੇਕਦੇ ਆ ਇਸ ਤੋਂ ਇਲਾਵਾ ਮੱਜ ਦੀ ਧਰਤੀ ਦੇ ਉੱਪਰ ਵੀ ਗੁਰੂ ਸਾਹਿਬ ਦਾ ਇੱਕ ਕਾਤਲ ਅਜਿਹਾ ਹੈ ਜਿਹਦੀ ਜਗ੍ਹਾ ਦੇ ਉੱਪਰ ਦੁੱਧ ਦਾ ਖੀਰ ਦਾ ਚੜਾਵਾ ਚੜਦਾ ਆ ਜਿੱਥੇ ਜਾ ਕੇ ਸਿੱਖ ਨਤਮਸਤਕ ਹੁੰਦੇ ਆ ਮੱਥੇ ਟੇਕਦੇ ਆ ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਜੇ ਕਿ ਮਾਜਰੀ ਧਰਤੀ ਤੇ ਗੁਰੂ ਅਰਜਨ ਪਾਚੀ ਦਾ ਉਹ ਕਿਹੜਾ ਕਾਤਲ ਜਿਹਨੂੰ ਜਾ ਕੇ ਸਿੱਖ ਮੱਥੇ ਟੇਕਦੇ ਆ ਤਾਂ ਇਹਦੇ ਉੱਪਰ ਮੈਂ ਪਹਿਲਾਂ ਹੀ ਇੱਕ ਵੀਡੀਓ ਬਣਾ ਕੇ ਅਪਲੋਡ ਕਰ ਚੁੱਕਾ ਹਾਂ ਜਿਹਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ ਜਾਂ ਉੱਪਰ ਆਈ ਬਟਨ ਵਿੱਚ ਵੀ ਮਿਲ ਜਾਊਗਾ ਤੁਸੀਂ ਇਹਦੇ ਤੇ ਕਲਿੱਕ ਕਰਕੇ ਪੂਰੀ ਵੀਡੀਓ ਦੇਖ ਸਕਦੇ ਜੀ ਤੇ ਮੈਂ ਵਾਦਾ ਕਰਦਾ ਕਿ ਜਿਨ੍ਹਾਂ ਨੂੰ ਉਹਦਾ ਇਤਿਹਾਸ ਨਹੀਂ ਪਤਾ ਹੋਊਗਾ ਨਾ ਜਦੋਂ ਇਹ ਵੀਡੀਓ ਦੇਖ ਲੈਣਗੇ ਇੱਕ ਵਾਰੀ ਉਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਕਿ ਵਾਕਈ ਹੋਣ ਤੱਕ ਅਸੀਂ ਕਿੱਡੀ ਵੱਡੀ ਗਲਤੀ ਕਰਦੇ ਆ ਰਹੇ ਸੀ ਇਸ ਲਈ ਇਸ ਵੀਡੀਓ ਤੋਂ ਬਾਅਦ ਉਹ ਵੀਡੀ ਸੋ ਜਿੱਥੇ ਇਹ ਸਰਹੰਦੀ ਆਪਣੇ ਨਿੱਜੀ ਸਵਾਰਥ ਵਾਸਤੇ ਇਸਲਾਮ ਦਾ ਪ੍ਰਚਾਰ ਕਰ ਰਿਹਾ ਸੀ ਭਾਵੇਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਭਾਵੇਂ ਵਰਗਲਾ ਕੇ ਤੇ ਭਾਵੇਂ ਪਰਵਾ ਕੇ ਕਿਸੇ ਤਰ੍ਹਾਂ ਵੀ ਉੱਥੇ ਹੀ ਇਸਲਾਮ ਦੀ ਇੱਕ ਹੋਰ ਸ਼ਾਖਾ ਜਿਹਨੂੰ ਆਪਾਂ ਸਖੀ ਸਰਵਰ ਕਹਿੰਦੇ ਆ ਨਿਗਾਹੇ ਵਾਲਾ ਪੀਰ ਕਹਿੰਦੇ ਆ ਇਹ ਵੀ ਕਾਫੀ ਜੋਰਾਂ ਤੇ ਸੀ ਲੋਕ ਇਹਦੇ ਵੀ ਕਾਫੀ ਅਨਿਆਇ ਹੁੰਦੇ ਜਾ ਰਹੇ ਸੀ ਤੇ ਇਧਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪਣੇ ਤੌਰ ਤੇ ਵੀ ਸਿੱਖੀ ਦਾ ਪ੍ਰਚਾਰ ਜਿਹੜਾ ਵਾ ਉਹ ਆਰੰਭ ਕੀਤਾ ਆ ਸੀ ਕਿਸੇ ਆਪਣੇ ਨਿੱਜੀ ਸਵਾਰਥ ਵਾਸਤੇ ਨਹੀਂ ਸਗੋਂ ਸਰਬਤ ਦੇ ਭਲੇ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਤੇ ਗੁਰੂ ਸਾਹਿਬ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਪਿੰਡਾਂ ਦੇ ਪਿੰਡ ਜਿਹੜੇ ਆ ਨਾ ਉਹ ਸਿੱਖ ਬਣਦੇ ਜਾ ਰਹੇ ਸੀ ਖਾਸ ਕਰਕੇ ਉਹ ਲੋਕ ਜੋ ਕਿਸੇ ਤਨ ਪਰਮਾਏ ਗਏ ਡਰਾਏ ਗਏ ਧਮਕਾਏ ਗਏ ਸਖੀ ਸਰਵਰਾਂ ਦੇ ਪਿੱਛੇ ਲੱਗੇ ਸੀ ਜਾਂ ਸਰਹੰਦੀ ਵਰਗਿਆਂ ਦੇ ਪਿੱਛੇ ਲੱਗੇ ਇਸਲਾਮ ਨੂੰ ਕਬੂਲ ਕਰ ਚੁੱਕੇ ਸੀਗੇ ਉਹ ਲੋਕ ਵੀ ਹੁਣ ਸਿੱਖੀ ਚਾਹੁੰਦੇ ਜਾ ਰਹੇ ਸੀ ਤੇ ਇਹਦੀ ਉਦਾਹਰਨ ਆਪਾਂ ਸਭ ਤੋਂ ਵੱਡੀ ਇਹ ਦੇਖ ਸਕਦੇ ਆ ਭਾਈ ਮੰਝ ਜੀ ਭਾਈ ਮੰਝ ਜੀ ਜੋ ਖੁਦ ਸਖੀ ਸਰਵਰਾਂ ਦੇ ਜਿਹੜੇ ਆ ਇੱਕ ਬਹੁਤ ਅਹਿਮ ਚਿਹਰਾ ਸੀਗੇ ਉਹਨਾਂ ਦੇ ਆਪਣੇ ਕਿੰਨੇ ਪੈਰੋਕਾਰ ਸੀ ਉਹ ਵੀ ਜਦੋਂ ਗੁਰੂ ਅਰਜਨ ਪਾਤਸ਼ਾਹ ਨੂੰ ਮਿਲਦੇ ਆ ਤਾਂ ਉਹ ਵੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਬਣ ਜਾਂਦੇ ਆ ਸੋ ਇਹ ਜਿਹੜਾ ਸਰਹੰਦੀ ਆ ਨਾ ਇਹ ਗੁਰੂ ਘਰ ਦੇ ਨਾਲ ਨਫ਼ਰਤ ਕਰਨ ਲੱਗਦਾ ਆ ਗੁਰੂ ਸਾਹਿਬ ਪ੍ਰਤੀ ਹੀਣ ਭਾਵਨਾ ਈਰਖਾ ਦੁਸ਼ਮਣੀ ਦੀ ਭਾਵਨਾ ਰੱਖਣ ਲੱਗ ਜਾਂਦਾ ਹੈ ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਭੱਜ ਦੌੜ ਕਰ ਰਿਹਾ ਸੀ ਆਪਣੇ ਆਪ ਨੂੰ ਇਹ ਸਾਬਤ ਕਰਨ ਵਾਸਤੇ ਕਿ ਮੈਂ ਮੁਹੰਮਦ ਸਾਹਿਬ ਦਾ ਇੱਕ ਅਵਤਾਰ ਆ ਤਾਂ ਹੀ ਮੈਂ ਇਸਲਾਮ 'ਚ ਇੰਨੇ ਲੋਕਾਂ ਨੂੰ ਜੋੜ ਰਿਹਾ ਵਾਂ ਪਰ ਗੁਰੂ ਸਾਹਿਬ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਲੋਕ ਆਪਣੀ ਮਰਜ਼ੀ ਦੇ ਨਾਲ ਹੀ ਸਿੱਖੀ ਨੂੰ ਧਾਰਨ ਕਰਦੇ ਜਾ ਰਹੇ ਸੀ ਜਿਹਦੇ ਕਰਕੇ ਸਰਹੰਦੀ ਦੇ ਮਨ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਈਰਖਾ ਆ ਗਈ ਸੀ ਦੁਸ਼ਮਣੀ ਆ ਗਈ ਸੀ ਹੁਣ ਇਧਰ ਜੇਕਰ ਦੂਜੇ ਪਾਸੇ ਦਿੱਲੀ ਦੀ ਗੱਲ ਕਰੀਏ ਤਾਂ ਜਹਾਂਗੀਰ ਦੇ ਰਾਜ ਦੇ ਅੰਦਰ ਅੰਦਰ ਹੀ ਅੰਦਰ ਉਹਦੇ ਰਾਜ ਵਿੱਚ ਬਗਾਵਤਾਂ ਸ਼ੁਰੂ ਹੋ ਗਈਆਂ ਸੀ ਤੇ ਜਹਾਂਗੀਰ ਨੂੰ ਪਤਾ ਸੀ ਕਿ ਪ੍ਰਜਾ ਦੇ ਵਿੱਚ ਜਿਹੜੀ ਹੈ ਨਾ ਉਹਦੀ ਸ਼ਕਤੀ ਇੱਕ ਸ਼ਰਾਬੀ ਕਬਾਬੀ ਬਾਦਸ਼ਾਹ ਦੇ ਵੱਜੋਂ ਬਣੀ ਹੋਈ ਆ ਹੁਣ ਉਹਨੇ ਲੋਕਾਂ ਦੇ ਉੱਪਰ ਆਪਣਾ ਕਾਬੂ ਪਾਉਣ ਵਾਸਤੇ ਸਰਹੰਦੀ ਦੇ ਨਾਲ ਹੱਥ ਮਿਲਾ ਲਿਆ ਸੀ ਤੇ ਸਰਹੰਦੀ ਨੂੰ ਵੀ ਇਹ ਆਫਰ ਵਧੀਆ ਲੱਗੀ ਕਿਉਂਕਿ ਆਪਣੇ ਆਪ ਨੂੰ ਪਗੰਬਰ ਸਾਹਿਬ ਦਾ ਅਵਤਾਰ ਹੋਣ ਦੀ ਦਾਅਵੇਦਾਰੀ ਜਿਹੜੀ ਆ ਨਾ ਉਹਨੂੰ ਸਾਬਤ ਕਰਨ ਵਾਸਤੇ ਉਹਨੂੰ ਸਰਕਾਰ ਦੀ ਮਦਦ ਮਿਲ ਗਈ ਸੀ ਹੁਣ ਉਹ ਸਰਕਾਰੀ ਮਦਦ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਵੱੱਟ ਵੱੱਟ ਇਸਲਾਮ ਦੇ ਵਿੱਚ ਜੋੜ ਸਕਦਾ ਸੀ ਤੇ ਜਹਾਂਗੀਰ ਨੂੰ ਇਹ ਸੀ ਕਿ ਜਿੰਨੇ ਸਰਹੰਦੀ ਦੇ ਪੈਰੋਕਾਰ ਹੋਣਗੇ ਜਿੰਨੇ ਸਰਹੰਦੀ ਦੇ ਮਗਰ ਚੱਲਣ ਵਾਲੇ ਲੋਕ ਹੋਣਗੇ ਉਹਨਾਂ ਸਾਰਿਆਂ ਦੀ ਸਪੋਰਟ ਮੈਨੂੰ ਰਹੂਗੀ ਇਨੂੰ ਆਪਾਂ ਇਦਾਂ ਵੀ ਸਮਝ ਸਕਦੇ ਆ ਕਿ ਜਿਵੇਂ ਅੱਜ ਦੀ ਤਰੀਕ ਦੇ ਵਿੱਚ ਕਿਸੇ ਵੀ ਰਾਜਨੀਤਿਕ ਲੀਡਰ ਨੂੰ ਡੇਰਾਬਾਦ ਵਾਲੇ ਬਾਬਿਆਂ ਦੀ ਲੋੜ ਪੈਂਦੀ ਹੈ ਵੱਤ ਵੱਤ ਵੋਟਾਂ ਲੈਣ ਵਾਸਤੇ ਤੇ ਬਾਬਿਆਂ ਨੂੰ ਲੋੜ ਪੈਂਦੀ ਹੈ ਰਾਜਨੀਤਿਕ ਲੀਡਰ ਦੀ ਵੱਤ ਵੱਤ ਆਪਣੇ ਡੇਰੇ ਦਾ ਪ੍ਰਚਾਰ ਕਰਨ ਵਾਸਤੇ ਹੁਣ ਜਹਾਗੀਰ ਤਸਰੰਦੀ ਇਹ ਦੋਵੇਂ ਮਿਲ ਕੇ ਵੱਤ ਵੱਤ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਸੀ ਉਹਨਾਂ ਨੂੰ ਇਸਲਾਮ ਵਿੱਚ ਲੈ ਕੇ ਆ ਰਹੇ ਸੀ ਪਰ ਫਿਰ ਵੀ ਸਰਹੰਦੀ ਨੂੰ ਆਪਣੇ ਆਪ ਦੀ ਪਗੰਬਰ ਸਾਹਿਬ ਦਾ ਅਵਤਾਰ ਹੋਣ ਦੀ ਦਵੇਦਾਰ ਜਿਹੜੀ ਆ ਨਾ ਉਹ ਜੇ ਕਾਮਯਾਬ ਹੁੰਦੀ ਨਜ਼ਰ ਨਹੀਂ ਸੀ ਆ ਰਹੀ ਕਿਉਂਕਿ ਕਿਤਨਾ ਕਿਤੇ ਜਿੰਨੇ ਲੋਕਾਂ ਨੂੰ ਇਸਲਾਮ ਦੇ ਵਿੱਚ ਲੈ ਕੇ ਆਉਂਦੇ ਸੀ ਉਤੋਂ ਕਿਤੇ ਵੱਧ ਲੋਕ ਜਿਹੜੇ ਆ ਨਾ ਉਹ ਸਿੱਖ ਬਣਦੇ ਜਾ ਰਹੇ ਸੀ ਤੇ ਸਰਹੰਦੀ ਦੇ ਮਨ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਗੁੱਸਾ ਨਫ਼ਰਤ ਦਿਨੋਦਨ ਵਧ ਰਿਹਾ ਸੀ ਉਹ ਕਰ ਕੁਝ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਕੋਈ ਬਹਾਨਾ ਨਹੀਂ ਸੀ ਆ ਰਿਹਾ ਗੁਰੂ ਸਾਹਿਬ ਦੇ ਨਾਲ ਮੱਥਾ ਲਾਉਣ ਵਾਸਤੇ ਗੁਰੂ ਸਾਹਿਬ ਨੂੰ ਗਲਤ ਸਾਬਤ ਕਰਨ ਵਾਸਤੇ ਪਰ ਫਿਰ ਇੱਕ ਦਿਨ ਸਰਹੰਦੀ ਨੂੰ ਉਹ ਮੌਕਾ ਮਿਲ ਹੀ ਗਿਆ ਜਿਹਦੇ ਨਾਲ ਉਹ ਆਪਣੀ ਦੁਸ਼ਮਣੀ ਜਿਹੜੀ ਹੈ ਨਾ ਗੁਰੂ ਅਰਜਨ ਦੇਵ ਜੀ ਦੇ ਨਾਲ ਕੱਢ ਸਕਦਾ ਸੀ ਹੁੰਦਾ ਕੀ ਆ ਇਹ ਜਾਣਨ ਵਾਸਤੇ ਆਪਾਂ ਥੋੜਾ ਜਿਹਾ ਪਿੱਛੇ ਜਾਂਦੇ ਆ ਅਕਬਰ ਜਦੋਂ ਸਿੰਘਾਸਨ ਦੇ ਉੱਪਰ ਬੈਠਾ ਆ ਅਕਬਰ ਇੱਕ ਚੰਗਾ ਰਾਜਾ ਸੀ ਤੇ ਉਹ ਚਾਹੁੰਦਾ ਸੀ ਕਿ ਮੇਰੇ ਸਿੰਘਾਸਨ ਦੇ ਉੱਪਰ ਮੇਰੇ ਪੁੱਤ ਦੀ ਜਗ੍ਹਾ ਮੇਰਾ ਪੋਤਰਾ ਖੁਸਰੋ ਬੈਠੇ ਪਰ ਜਹਾਂਗੀਰ ਜੋ ਅਕਬਰ ਦਾ ਪੁੱਤ ਸੀਗਾ ਉਹ ਕਿਸੇ ਤਰ੍ਹਾਂ ਚੁਸ ਚਲਾਕੀਆਂ ਕਰਕੇ ਅਕਬਰ ਵਾਲੀ ਗੱਦੀ ਤੇ ਆ ਕੇ ਬੈਠ ਜਾਂਦਾ ਆ ਤੇ ਉਹਨੇ ਆਪਣੇ ਹੀ ਪੁੱਤ ਨੂੰ ਖੁਸਰੋ ਨੂੰ ਆਗਰੇ ਵਿਖੇ ਜੇਲ੍ਹ ਚ ਬੰਦ ਕਰਤਾ ਸੀ ਪਰ ਫਿਰ ਇੱਕ ਦਿਨ ਖੁਸਰੋ ਜਿਹੜਾ ਵਾ ਨਾ ਆਗਰ ਜੇਲ੍ਹ ਚੋਂ ਭੱਜਣ ਚ ਕਾਮਯਾਬ ਹੋ ਜਾਂਦਾ ਵਾ ਤੇ ਆਪਣੇ ਦੋ ਸਾਥੀ ਹਸਨ ਬੇਗ ਤੇ ਅਬਦੁਲ ਰਹਿਮਾਨ ਨੂੰ ਨਾਲ ਲੈ ਕੇ ਦਿੱਲੀ ਹਕੂਮਤ ਦੇ ਖਿਲਾਫ ਬਗਾਵਤ ਕਰ ਦਿੰਦਾ ਆ ਪਰ ਦਿੱਲੀ ਹਕੂਮਤ ਨਾਲ ਮੱਥਾ ਲਾਉਣ ਤੋਂ ਪਹਿਲਾਂ ਉਹ ਲਾਹੌਰ ਵੱਲ ਜਾਂਦਾ ਵਾ ਉਹਨੂੰ ਸੀਗਾ ਕਿ ਮੈਂ ਲਾਹੌਰ ਦੇ ਉੱਪਰ ਪਹਿਲਾਂ ਕਬਜ਼ਾ ਕਰ ਲਾਂ ਤਾਂ ਕਿ ਥੋੜਾ ਹੋਰ ਮਜ਼ਬੂਤ ਹੋ ਜਾਾਂ ਤੇ ਮਜ਼ਬੂਤ ਹੋਣ ਤੋਂ ਬਾਅਦ ਹੀ ਦਿੱਲੀ ਦੇ ਨਾਲ ਮੱਥਾ ਲਾਵਾਂ ਜਾਹਾਂਗੀਰ ਵੱਲੋਂ ਜਲਦੀ ਹੀ ਲਾਹੌਰ ਵਿਖੇ ਖੁਸਰੋ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਵਾ ਤੇ ਫਿਰ ਲਾਹੌਰ ਦਰਬਾਰ ਵਿੱਚ ਬੈਠ ਕੇ ਹੀ ਜਾਹਾਂਗੀਰ ਖੁਸਰੋ ਤੇ ਉਹਦੇ ਸਾਥੀਆਂ ਨੂੰ ਸਜ਼ਾਵਾ ਦੇਣੀ ਸ਼ੁਰੂ ਕਰ ਦਿੰਦਾ ਵਾ ਜਾਹਾਂਗੀਰ ਆਪਣੇ ਸਕੇ ਪੁੱਤਰ ਖੁਸਰੋ ਦੀ ਅੱਖਾਂ ਵਿੱਚ ਸ਼ੀਸ਼ਾ ਪਿਗਲਾ ਕੇ ਪਾ ਦਿੰਦਾ ਵਾ ਤੇ ਉਹਨੂੰ ਜੇਲ੍ਹ ਵਿੱਚ ਸੁੱਟ ਦਿੰਦਾ ਆ ਤੇ ਉਹਦੇ ਸਾਥੀਆਂ ਨੂੰ ਨੇਜਾਂ ਦੇ ਉੱਪਰ ਜਿਉਂਦਿਆਂ ਟੰਗ ਕੇ ਪੂਰੇ ਲਾਹੌਰ ਦੇ ਗਲੀਆਂ ਦੇ ਵਿੱਚ ਜਲੂਸ ਕੱਢਿਆ ਜਾਂਦਾ ਵਾ ਤਾਂ ਜੋ ਹਕੂਮਤ ਦੇ ਮਨਾਂ ਦੇ ਅੰਦਰ ਡਰ ਪੈਦਾ ਕੀਤਾ ਜਾ ਸਕੇ ਖੁਸਰੋ ਤੇ ਉਹਦੇ ਸਾਥੀਆਂ ਨੂੰ ਸਜ਼ਾਵਾ ਦੇਣੀ ਆ ਇਹ ਜਿੰਨਾ ਵੀ ਸਾਰਾ ਘਟਨਾਕਰਮ ਵਾਪਰਿਆ ਸੀ ਇਹ ਵਾਪਰਿਆ ਸੀ 2 ਤੇ 3 ਮਈ ਨੂੰ ਤੇ ਇਹ ਤੋਂ 10 15 ਦਿਨ ਬਾਅਦ ਤੱਕ ਵੀ ਜਹਾਂਗੀਰ ਜਿਹੜਾ ਵਾ ਲਾਹੌਰ ਵਿੱਚ ਰੁਕਦਾ ਵਾ ਤੇ ਇੰਨੇ ਦਿਨਾਂ ਦੇ ਵਿੱਚ ਹੀ ਸਰਹੰਦੀ ਦੇ ਦਿਮਾਗ ਦੇ ਵਿੱਚ ਇੱਕ ਸ਼ਤਾਨੀ ਜੁਗਤ ਆਉਂਦੀ ਆ ਉਹ ਜਹਾਂਗੀਰ ਨੂੰ ਇੱਕ ਚਿੱਠੀ ਲਿਖਦਾ ਵਾ ਤੇ ਕਹਿੰਦਾ ਵਾ ਕਿ ਕਿਉਂ ਨਾ ਆਪਾਂ ਇਸ ਸਾਰੇ ਮਾਮਲੇ ਦੇ ਵਿੱਚ ਗੁਰੂ ਅਰਜਨ ਨੂੰ ਵੀ ਕੜੀ ਸੀਏ ਜਹਾਂਗੀਰ ਤਾਂ ਪਹਿਲਾਂ ਹੀ ਗੁਰੂ ਸਾਹਿਬ ਦੇ ਨਾਲ ਨਫ਼ਰਤ ਕਰਦਾ ਸੀ ਇਸ ਕਰਕੇ ਜਹਾਂਗੀਰ ਸਰੰਦੀ ਦੀ ਗੱਲ ਨਾਲ ਸਹਿਮਤ ਹੋ ਜਾਂਦਾ ਹੈ ਤੇ ਫਿਰ ਗੁਰੂ ਸਾਹਿਬ ਦੇ ਉੱਪਰ ਇਲਜ਼ਾਮ ਲਾਇਆ ਜਾਂਦਾ ਵਾ ਕਿ ਗੁਰੂ ਸਾਹਿਬ ਨੇ ਹਕੂਮਤ ਦੇ ਬਾਗੀ ਨੂੰ ਆਪਣੇ ਕੋਲ ਸ਼ਰਨ ਦਿੱਤੀ ਉਹਦੇ ਮੱਥੇ ਦੇ ਉੱਪਰ ਫਤਿਹਜਾਬੀ ਦਾ ਤਿਲਕ ਲਗਾਇਆ ਤੇ 5000 ਰੁਪਏ ਦੇ ਕੇ ਉਹਦੀ ਆਰਥਿਕ ਤੌਰ ਤੇ ਮਦਦ ਵੀ ਕੀਤੀ ਆ ਵੈਸੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਆ ਨਾ ਤਾਂ ਸਾਨੂੰ ਇਤਿਹਾਸਿਕ ਸਰੋਤਾਂ ਤੋਂ ਪਤਾ ਲੱਗਦਾ ਕਿ 27 ਅਪ੍ਰੈਲ 1606 ਨੂੰ ਜਦੋਂ ਖੁਸਰੋ ਬਿਆਸ ਦਰਿਆ ਨੂੰ ਪਾਰ ਕਰਕੇ ਲਾਹੌਰ ਵੱਲ ਨੂੰ ਜਾ ਰਿਹਾ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਤਰਨਤਾਰਨ ਵਿਖੇ ਸਨ ਤਾਂ ਫਿਰ ਇਹ ਕਿਵੇਂ ਹੋ ਸਕਦਾ ਕਿ ਗੁਰੂ ਸਾਹਿਬ ਨੇ ਖੁਸਰਾਂ ਨੂੰ ਆਪਣੇ ਕੋਲ ਸ਼ਰਨ ਦਿੱਤੀ ਹੋਵੇ ਉਹਦੇ ਮੱਥੇ ਤਿਲਕ ਲਗਾਇਆ ਹੋਵੇ ਤੇ ਜਾਂ ਫਿਰ ਉਹਦੀ ਆਰਥਿਕ ਤੌਰ ਤੇ ਮਦਦ ਕੀਤੀ ਹੋਵੇ ਸੋ ਇੱਥੇ ਸਾਫ਼ ਪਤਾ ਲੱਗਦਾ ਕਿ ਇਹ ਸਭ ਗੁਰੂ ਸਾਹਿਬ ਨੂੰ ਫਸਾਉਣ ਵਾਸਤੇ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਾਏ ਜਾ ਰਹੇ ਸੀ ਗੁਰੂ ਸਾਹਿਬ ਦੇ ਕੋਲ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਨਾਂ ਪਹੁੰਚਦਾ ਹੈ ਤਾਂ ਗੁਰੂ ਸਾਹਿਬ ਸਮਝ ਜਾਂਦੇ ਆ ਕਿ ਹੁਣ ਸ਼ਹੀਦੀ ਦੇ ਦਾ ਸਮਾਂ ਆ ਗਿਆ ਹੈ ਤੇ ਗੁਰੂ ਸਾਹਿਬ ਕੀ ਕਰਦੇ ਆ ਕਿ ਗੁਰਤਾ ਗੱਦੀ ਜਿਹੜੀ ਆ ਆਪਣੇ ਸਹਬਜ਼ਾਦੇ ਹਰ ਗੋਬਿੰਦ ਰਾਏ ਨੂੰ ਦੇ ਦਿੰਦੇ ਆ ਤੇ ਆਪ ਸ਼ਹੀਦੀ ਦੇਣ ਵਾਸਤੇ ਗ੍ਰਿਫਤਾਰ ਹੋ ਕੇ ਸਪਈਆਂ ਦੇ ਨਾਲ ਚੱਲ ਪੈਂਦੇ ਆ ਉਸ ਵੇਲੇ ਗੁਰੂ ਸਾਹਿਬ ਦੇ ਨਾਲ ਪੰਜ ਭਾਈ ਪ੍ਰਾਗਾ ਜੀ ਭਾਈ ਜੇਠਾ ਜੀ ਭਾਈ ਬਿਧੀ ਚੰਦ ਜੀ ਇਹ ਪੰਜ ਸਿੱਖ ਗੁਰੂ ਸਾਹਿਬ ਦੇ ਨਾਲ ਗਏ ਸਨ ਗੁਰੂ ਸਾਹਿਬ ਗ੍ਰਿਫਤਾਰ ਹੋਣ ਤੋਂ ਬਾਅਦ ਲਾਹੌਰ ਪਹੁੰਚਦੇ ਨੇ ਤੇ ਇੱਥੇ ਇਹਨਾਂ ਨੂੰ ਲਾਹੌਰ ਦੇ ਕੈਦਖਾਨੇ ਵਿੱਚ ਰੱਖਿਆ ਜਾਂਦਾ ਆ ਤੇ ਫਿਰ ਇੱਥੇ ਸ਼ੁਰੂ ਹੁੰਦੀ ਆ ਗੁਰੂ ਸਾਹਿਬ ਦੇ ਉੱਪਰ ਜ਼ੁਲਮਾਂ ਦੀ ਦਾਸਤਾਨ ਹੁਣ ਇੱਥੇ ਮੈਂ ਇੱਕ ਬੇਨਤੀ ਕਰੂੰਗਾ ਕਿ ਗੁਰੂ ਸਾਹਿਬ ਉੱਪਰ ਜੋ ਜ਼ੁਲਮ ਹੋਣੇ ਨੇ ਉਹ ਇਤਿਹਾਸ ਨੂੰ ਆਪਾਂ ਸਿਰਫ ਸੁਣੀਏ ਨਾ ਸਗੋਂ ਮਹਿਸੂਸ ਕਰਨ ਦੀ ਕੋਸ਼ਿਸ਼ ਕਰੀਏ ਕਿ ਕਿਵੇਂ ਗੁਰੂ ਸਾਹਿਬ ਦੇ ਉੱਪਰ ਕੀ ਕੀ ਬੀਤੀ ਹੋਊਗੀ ਗੁਰੂ ਸਾਹਿਬ ਨੂੰ ਲਗਾਤਾਰ 3 ਦਿਨ ਤੱਕ ਭੁੱਖੇ ਪਿਆਸੇ ਕੈਦਖਾਨੇ ਵਿੱਚ ਕੈਦ ਰੱਖਿਆ ਜਾਂਦਾ ਆ ਇੱਕ ਵਾਰ ਸੋਚ ਕੇ ਦੇਖੀਏ ਕਿ ਅਤ ਦੀ ਗਰਮੀ ਦੇ ਵਿੱਚ ਗੁਰੂ ਸਾਹਿਬ ਨੂੰ ਪੀਣ ਵਾਸਤੇ ਇੱਕ ਬੂੰਦ ਤੱਕ ਨਹੀਂ ਦਿੱਤੀ ਜਾਂਦੀ ਪਾਣੀ ਦੀ ਇਸ ਤੋਂ ਬਾਅਦ ਇੱਕ ਵੱਡੀ ਦੇਗ ਮਗਾ ਲਈ ਜਾਂਦੀ ਆ ਤੇ ਉਹਦੇ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਿਆ ਜਾਂਦਾ ਹੈ ਤੇ ਫਿਰ ਗੁਰੂ ਸਾਹਿਬ ਨੂੰ ਉਸ ਦੇਗ ਦੇ ਵਿੱਚ ਬਿਠਾਇਆ ਜਾਂਦਾ ਆ ਕਾਫੀ ਲੰਮੇ ਸਮੇਂ ਤੱਕ ਦੇਗ ਵਿੱਚ ਉਬਾਲੇ ਖਾਣ ਦਾ ਕਰਕੇ ਗੁਰੂ ਸਾਹਿਬ ਦਾ ਜਿਹੜਾ ਮਾਸ ਆ ਨਾ ਉਹ ਹੱਡੀਆਂ ਨਾਲੋਂ ਵੱਖ ਹੋ ਗਿਆ ਸੀ ਗੁਰੂ ਸਾਹਿਬ ਦੇ ਉੱਪਰ ਜਿੰਨਾ ਵੀ ਤਸ਼ੱਦਦ ਹੋ ਰਿਹਾ ਸੀ ਉਹਨਾਂ ਨੂੰ ਜਿੰਨੇ ਵੀ ਇਤਸਿਹੇ ਦਿੱਤੇ ਜਾ ਰਹੇ ਸਨ ਇਹ ਸਾਰੇ ਦਿੱਤੇ ਜਾ ਰਹੇ ਸਨ ਧਾਰਾ ਸਿਆਸਤ ਬਾਬਾ ਯਾਸ਼ਾ ਦੇ ਅਧੀਨ ਜਿਹੜੀ ਕਿ 1252 ਦੇ ਵਿੱਚ ਚੰਗੇਜ਼ ਖਾਨ ਨੇ ਬਣਾਈ ਸੀ ਉਹਦਾ ਮੰਨਣਾ ਸੀ ਕਿ ਸੰਤ ਬਿਰਤੀ ਵਾਲੇ ਜਿੰਨੇ ਵੀ ਮਹਾਪੁਰਖ ਹੁੰਦੇ ਨੇ ਜਦੋਂ ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਖੂਨ ਦੀ ਇੱਕ ਵੀ ਬੂੰਦ ਜਿਹੜੀ ਇਸ ਧਰਤੀ ਉੱਪਰ ਨਹੀਂ ਡਿੱਗਣੀ ਚਾਹੀਦੀ ਕਿਉਂਕਿ ਜਿੰਨਾ ਉਹਨਾਂ ਦਾ ਖੂਨ ਡੁੱਲੇਗਾ ਨਾ ਉਹਨਾਂ ਹੀ ਉਸ ਧਰਤੀ ਦੇ ਵਿੱਚੋਂ ਉਹ ਜਾਇ ਹੋਰ ਮਹਾਪੁਰਖ ਪੈਦਾ ਹੋਣਗੇ ਤੇ ਮੈਂ ਆਪਜੀ ਦੀ ਜਾਣਕਾਰੀ ਵਿੱਚ ਦੱਸਦਾ ਕਿ ਇਹ ਜੋ ਜਹਾਂਗੀਰ ਆ ਨਾ ਇਹ ਚੰਗੇਜ਼ ਖਾਨ ਦੀ ਹੀ ਕੁਲਚੋ ਸੀ ਕਿਉਂਕਿ ਚੰਗੇਜ਼ ਖਾਨ ਦਾ ਪੁੱਤਰ ਸੀ ਤैमूर ਤैमूर ਦੇ ਅੱਗੋਂ ਸੀ ਬਾਬਰ ਬਾਬਰ ਦੇ ਅੱਗੋਂ ਸੀ ਹਮਾਇੂ ਹਮਾਇੂ ਦੇ ਅੱਗੋਂ ਸੀ ਅਕਬਰ ਤੇ ਅਕਬਰ ਦੇ ਅੱਗੋਂ ਸੀ ਜਹਾਂਗੀਰ ਸੋ ਗੁਰੂ ਸਾਹਿਬ ਨੂੰ ਇਹ ਜੁੱਤ ਸਿਹ ਦੇਤੇ ਜਾ ਰਹੇ ਸੀ ਕਿ ਉਹਨਾਂ ਨੂੰ ਭੁਖਣ ਭਾਣੇ ਕੈਦ ਵਿੱਚ ਰੱਖਿਆ ਗਿਆ ਸੀ ਉਹਨਾਂ ਨੂੰ ਉਬਲਦੀ ਦੀ ਦੇਗ ਵਿੱਚ ਉਬਾਲਿਆ ਗਿਆ ਸੀ ਇਹਦੇ ਬਾਰੇ ਜ਼ਿਕਰ ਸਾਨੂੰ ਭਾਈ ਕੇਸਰ ਸਿੰਘ ਛੱਬਰਜੀ ਦੇ ਬੰਸਾਵਲੀ ਨਾਮੇ ਤੇ ਭਾਈ ਰਤਨ ਸਿੰਘ ਭੰਗੂ ਜੀ ਨੇ ਲਿਖਤਾਂ ਵਿੱਚ ਦੇਖਣ ਨੂੰ ਮਿਲਦਾ ਆ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਖੌਲਦੇ ਹੋਏ ਪਾਣੀ ਵਿੱਚ ਉਬਾਲੇ ਖਾਨ ਦਾ ਕਰਕੇ ਗੁਰੂ ਸਾਹਿਬ ਦਾ ਮਾਸ ਜਿਹੜਾ ਮਾ ਨਾ ਹੱਡਾਂ ਨਾਲੋਂ ਵੱਖ ਹੋ ਗਿਆ ਸੀ ਉਹਨਾਂ ਦੇ ਪੈਰ ਦੀਆਂ ਹੱਡੀਆਂ ਨਜ਼ਰ ਆਉਣ ਲੱਗੀਆਂ ਸੀ ਗੁਰੂ ਸਾਹਿਬ ਦੇ ਕੋਲੋਂ ਖੜਾ ਵੀ ਨਹੀਂ ਸੀ ਹੋਇਆ ਜਾ ਰਿਹਾ ਗੁਰੂ ਸਾਹਿਬ ਦੇ ਨਾਲ ਜੋ ਪੰਜ ਸਿੱਖ ਆਏ ਸਨ ਉਹਨਾਂ ਵਿੱਚੋਂ ਦੋ ਵਿੱਚੋਂ ਗੁਰੂ ਸਾਹਿਬ ਨੂੰ ਫੜ ਕੇ ਕੈਦਖਾਨੇ ਤੱਕ ਲੈ ਕੇ ਗਏ ਨੇ ਫਿਰ ਅਗਲਾ ਦਿਨ ਚੜਦਾ ਆ ਇੱਕ ਲੋਹੇ ਦੀ ਤਵੀ ਮਗਾਈ ਜਾਂਦੀ ਆ ਉਹਦੇ ਥੱਲੇ ਅੱਗ ਪਾਲੀ ਜਾਂਦੀ ਆ ਤਵੀ ਨੂੰ ਚੰਗੀ ਤਰ੍ਹਾਂ ਗਰਮ ਕੀਤਾ ਜਾਂਦਾ ਹੈ ਉਹਨੂੰ ਤਪਾਇਆ ਜਾਂਦਾ ਵਾ ਜਦੋਂ ਉਹ ਤਵੀ ਪਖੰਡਿਆ ਪੈਂਦੀ ਆ ਪੂਰੀ ਲਾਲ ਹੋ ਜਾਂਦੀ ਆ ਤਾਂ ਫਿਰ ਗੁਰੂ ਸਾਹਿਬ ਨੂੰ ਉਸ ਤਵੀ ਦੇ ਉੱਪਰ ਬਿਠਾਇਆ ਜਾਂਦਾ ਆ ਹੁਣ ਇੱਕ ਵਾਰ ਸੋਚ ਕੇ ਦੇਖੀਏ ਕਿ ਜੇਕਰ ਰੋਟੀ ਤਵੇ ਦੇ ਉੱਪਰ 2 ਮਿੰਟ ਵੱਧ ਪਈ ਰਹੇ ਜੇ ਨਾ ਤਾਂ ਕਿਵੇਂ ਰੋਟੀ ਦੇ ਵਿੱਚੋਂ ਸੇਕ ਨਿਕਲਣਾ ਸ਼ੁਰੂ ਹੋ ਜਾਂਦਾ ਆ ਕਿਵੇਂ ਉਹ ਰੋਟੀ ਸੜ ਜਾਂਦੀ ਆ ਧੂਆਂ ਮਾਰਨ ਡਿਆ ਪੈਂਦੀ ਆ ਤੇ ਕੁਛ ਇਹੋ ਜਿਹਾ ਹੀ ਸੇਕ ਮੇਰੇ ਪੰਚਮ ਪਾਤਸ਼ਾਹਨ ਲੱਗਾ ਹੋਊਗਾ ਜਦੋਂ ਉਹ ਤਵੀ ਦੇ ਉੱਪਰ ਬੈਠੇ ਹੋਣਗੇ ਤੇ ਤਸੀਹਾਂ ਦੀ ਇਹ ਦਾਸਤਾਨ ਸਿਰਫ ਇੱਥੇ ਹੀ ਨਹੀਂ ਰੁਕਦੀ ਚੰਦੂ ਦਾ ਇੱਕ ਚਮਚਾੰਦਾ ਸੀ ਗੁਰੂ ਦਿੱਤਾ ਪੜਪੁੰਜਾ ਉਹਨੇ ਕੋਲ ਹੀ ਇੱਕ ਪੱਠੀ ਤੇ ਪਾਈ ਹੋਈ ਸੀ ਜਿਹਦੇ ਵਿੱਚ ਉਹ ਸਵੇਰ ਤੋਂ ਰੇਤ ਗਰਮ ਕਰ ਰਿਹਾ ਸੀ ਤੇ ਉਹ ਹੁਣ ਕੀ ਕਰਦਾ ਸੀ ਉਸ ਗਰਮ ਰੇਤ ਦੇ ਕੜਛੇ ਭਰ-ਭਰ ਕੇ ਨਾ ਗੁਰੂ ਸਾਹਿਬ ਦੇ ਸੀਸ ਦੇ ਉੱਪਰ ਪਾ ਰਿਹਾ ਸੀ ਗਰਮੀ ਦੀ ਗਰਮ ਅਰੁਤ ਗਰਮ ਤਤੀ ਤਵੀ ਤੇ ਸਿਰ ਤੇ ਪੈਂਦਾ ਗਰਮ ਤੱਤਾ ਰੇਤਾ ਸਾਰੇ ਪਾਸਿਓਂ ਅੱਗ ਵੱਰ ਰਹੀ ਸੀ ਤੇ ਇਸ ਅੱਗ ਦੇ ਵਿੱਚ ਵੀ ਜੇਕਰ ਕੋਈ ਸ਼ਾਂਤ ਤੋਂ ਕੇ ਸ਼ੀਤਲ ਹੋ ਕੇ ਠੰਡਿਓਂ ਕੇ ਬੈਠੇ ਸਨ ਤਾਂ ਉਹ ਸਨ ਮੇਰੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਇਸ ਸਬਦ ਦੌਰਾਨ ਸਾਨੂੰ ਸਾਈ ਮੀਆਂ ਮਿਰਜ਼ਾ ਜਿਕਰ ਵੀ ਪੜਨ ਨੂੰ ਮਿਲਦਾ ਆ ਉਹ ਆਕੇ ਗੁਰੂ ਸਾਹਿਬ ਨੂੰ ਕਹਿੰਦੇ ਆ ਕਿ ਮਹਾਰਾਜ ਜੇਕਰ ਤੁਸੀਂ ਹੁਕਮ ਕਰੋ ਤਾਂ ਮੈਂ ਲਾਹੌਰ ਦੀ ਇੱਟ ਦੇ ਨਾਲ ਇੱਟ ਵਜਾ ਦਿਆਂਗਾ ਪਰ ਗੁਰੂ ਸਾਹਿਬ ਕਹਿੰਦੇ ਆ ਕਿ ਨਹੀਂ ਜੋ ਕੁਝ ਹੋ ਰਿਹਾ ਆ ਸਭ ਉਹ ਹੁਕਮ ਚ ਹੋ ਰਿਹਾ ਆ ਤੇਰਾ ਕੀ ਆ ਮੀਠਾ ਲੱਗੇ ਐਨੇ ਤਸੀਹੇ ਝੱਲਣ ਤੋਂ ਬਾਅਦ ਗੁਰੂ ਸਾਹਿਬ ਬਹੁਤ ਬੁਰੀ ਤਰ੍ਹਾਂ ਜ਼ਖਮੀਆਂ ਹੋ ਗਏ ਸਨ ਐਨੇ ਜ਼ਖਮੀ ਦੀ ਨਾ ਤਾਂ ਉਹਨਾਂ ਕੋਲ ਚੰਗੀ ਤਰ੍ਹਾਂ ਬੈਠਾ ਜਾ ਰਿਹਾ ਸੀ ਨਾ ਉਹਨਾਂ ਦੇ ਕੋਲ ਚੰਗੀ ਤਰ੍ਹਾਂ ਖਲੋਤਾ ਜਾ ਰਿਹਾ ਸੀ ਤੇ ਨਾ ਹੀ ਉਹਨਾਂ ਦੇ ਕੋਲੋਂ ਚੰਗੀ ਤਰ੍ਹਾਂ ਲੇਟਿਆ ਜਾ ਰਿਹਾ ਸੀ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੇ ਸਰੀਰ ਦੇ ਉੱਪਰ ਉਹਨਾਂ ਜ਼ਖਮ ਹੀ ਜ਼ਖਮ ਸੀ ਹੁਣ ਇਸ ਤੋਂ ਅੱਗੇ ਸਾਡੇ ਇਤਿਹਾਸਕਾਰਾਂ ਦੇ ਵਿੱਚ ਵੱਖਰੀ ਵੱਖਰੀ ਮਤ ਹੈ ਕਿਉਂਕਿ ਇਹਨੇ ਤਸੀਹੇ ਝੱਲਣ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਰਾਵੀ ਨਦੀ ਦੇ ਵਿੱਚ ਇਸ਼ਨਾਨ ਕਰਨ ਦੀ ਇੱਛਾ ਜ਼ਾਹਰ ਕੀਤੀ ਤੇ ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਾਲਮਾਂ ਨੇ ਜਾਣ ਬੁੱਝ ਕੇ ਬਹਾਨਾ ਬਣਾ ਕੇ ਗੁਰੂ ਸਾਹਿਬ ਨੂੰ ਰਾਵੀ ਨਦੀ ਦੇ ਵਿੱਚ ਢੋਡ ਦਿੱਤਾ ਕਿ ਗੁਰੂ ਸਾਹਿਬ ਦੇ ਸਰੀਰ ਦੇ ਉੱਪਰ ਇੰਨੇ ਕੋ ਜਖਮ ਹੋ ਗਏ ਸਨ ਕਿ ਇਸ਼ਨਾਨ ਕਰਨ ਤਾਂ ਗਏ ਸੀ ਪਰ ਬਾਅਦ ਵਿੱਚ ਜ਼ਖਮ ਜ਼ਿਆਦਾ ਹੋਣ ਕਰਕੇ ਉਹਨਾਂ ਕੋ ਉੱਪਰ ਨਹੀਂ ਆਇਆ ਗਿਆ ਤੇ ਉਹ ਰਾਵੀ ਨਦੀ ਦੇ ਵਹਾ ਦੇਣ ਵਾਲੀ ਰੁੜਕੇ ਸਨ ਸੋ ਇਸ ਤਰ੍ਹਾਂ ਅੰਤਾਂਜਿਤ ਸੀਹੇ ਚੱਲਣ ਤੋਂ ਬਾਅਦ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋ ਜਾਂਦੀ ਆ ਤੇ ਆਪਣੀ ਸ਼ਹਾਦਤ ਦੇ ਨਾਲ ਨਾਲ ਸਾਨੂੰ ਇੱਕ ਸਿੱਖਿਆ ਦੇ ਕੇ ਜਾਂਦੇ ਆ ਸੰਦੇਸ਼ ਦੇ ਕੇ ਜਾਂਦੇ ਆ ਕਿ ਚਾਹੇ ਦੁੱਖ ਤਕਲੀਫ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ ਸਾਨੂੰ ਹਮੇਸ਼ਾ ਬਾਣੇ 'ਚ ਰਹਿਣਾ ਚਾਹੀਦਾ ਆ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ ਆ ਤੇਰਾ ਕੀ ਆ ਮੀਠਾ ਲੱਗੇ ਬਾਣਾ ਮੰਨਣਾ ਚਾਹੀਦਾ ਆ ਸਾਨੂੰ ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਵੀਡੀਓ ਕਿਵੇਂ ਲੱਗੀ ਮੈਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਜਿਵੇਂ ਤੁਹਾਨੂੰ ਮੇਰੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ ਮੈਨੂੰ ਵੀ ਆਪ ਸਭ ਦੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਆ ਸੋ ਆਪਾਂ ਗੱਲ ਕਰ ਰਹੇ ਸੀ ਗੁਰੂ ਅਰਜਨ ਦੇਵ ਜੀ ਦੀ ਤਾਂ ਵੀਡੀਓ ਦੇ ਦੌਰਾਨ ਹੀ ਮੈਨੂੰ ਗੱਲ yaad ਆਈ ਜਿਹੜੇ ਮੈਂ ਆਪ ਸਭ ਨਾਲ ਸਾਂਝੀ ਕਰਨਾ ਚਾਹੁੰਦਾ ਗੁਰੂ ਅਰਜਨ ਪਾਤਸ਼ਾਹੀ ਦੇ ਵਿਆਹ ਦੇ ਨਾਲ ਸੰਬੰਧਿਤ ਇੱਕ ਸਾਖੀ ਸਾਨੂੰ ਅਕਸਰ ਇਤਿਹਾਸ ਵਿੱਚ ਪੜਨ ਸੁਣਨ ਨੂੰ ਮਿਲਦੀ ਆ ਜਿਨ੍ਹਾਂ ਜਿਨ੍ਹਾਂ ਨੂੰ ਉਹ ਸਾਖੀ ਪਤਾ ਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਹ ਸਾਖੀ ਕੀ ਆ ਜੇਕਰ ਨਹੀਂ ਪਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਮੈਂ ਜਲਦੀ ਹੀ ਉਸ ਸਾਖੀ ਦੇ ਉੱਪਰ ਇੱਕ ਸ਼ਾਰਟ ਬਣਾ ਕੇ ਇੱਕ ਰੀਲ ਬਣਾ ਕੇ ਅਪਲੋਡ ਕਰੂੰਗਾ ਆਪਣੇ ਇੰਸਟਾਗ੍ਰam ਦੇ ਉੱਪਰ ਆਪਣੇ ਫੇਸਬੁੱਕ ਦੇ ਉੱਪਰ ਤੇ ਆਪਣੇ YouTube ਚੈਨਲ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਫੋਲੋ ਨਹੀਂ ਕੀਤਾ ਜਿਨ੍ਹਾਂ ਜਿਨ੍ਹਾਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਜ ਦੀ ਵੀਡੀਓ ਬਾਰੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਵੀਡੀਓ ਨੂੰ ਵਾਤ ਵਾਤ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਕਿਉਂਕਿ YouTube ਦਾ ਐਲਗੋਰਿਦਮ ਇਦਾਂ ਦਾ ਆ ਕਿ ਜੇਕਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋਗੇ ਕਮੈਂਟ ਕਰੋਗੇ ਸ਼ੇਅਰ ਕਰੋਗੇ ਤਾਂ ਹੀ YouTube ਜਿਹੜਾ ਬਾਨਾ ਸਾਡੀ ਵੀਡੀਓ ਨੂੰ ਪ੍ਰਮੋਟ ਕਰਦਾ ਆ ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਤੁਹਾਡਾ ਇਹ ਮਾਨਮਤਾ ਇਤਿਹਾਸ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣਾ ਚਾਹੀਦਾ ਆ ਤਾਂ ਤੁਹਾਡੀ ਸਪੋਰਟ ਦੀ ਤੁਹਾਡੇ ਲਾਈਕਾਂ ਦੀ ਤੁਹਾਡੇ ਸ਼ੇਅਰ ਦੀ ਤੁਹਾਡੇ ਕਮੈਂਟਾਂ ਦੀ ਬਹੁਤ ਜ਼ਰੂਰਤ ਹੈ ਮੈਨੂੰ ਸੋ ਅੱਜ ਦੀ ਵੀਡੀਓ ਚ ਬਸ ਇੰਨਾ ਹੀ ਇਤਿਹਾਸ ਦੀ ਸਾਂਝ ਪਾਉਂਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਗਲਤੀਆਂ ਹੋ ਗਈਆਂ ਹੋਣਗੀਆਂ ਸੰਗਤ ਬਖਸ਼ਣ ਹਾਰਿਆ ਜੀ ਬਖਸ਼ ਲਿਓ ਮਿਲਦੇ ਹਾਂ ਜੀ ਅਗਲੀ ਵੀਡੀਓ ਚ ਉਦੋਂ ਤੱਕ ਲਈ ਗੁਰੂ ਫਤਿਹ ਦੀ ਸਾਂਝ ਪਾਉਨੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ